ਹੈਲੋ एवਰੀਵਨ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤਾਂ ਅੱਜ ਆਪਾਂ ਪਹੁੰਚੇ ਹਾਂ S G G Senior Secondary School, Raikot, district Ludhiana, ਜੋ ਕਿ ਸਾਡੇ ਸ਼ਹਿਰ ਦਾ ਬਹੁਤ ਹੀ ਪੁਰਾਣਾ ਤੇ ਮਸ਼ਹੂਰ ਸਕੂਲ ਹੈ। ਮੈਂ ਸੋਚਿਆ ਕਿ ਇੱਥੇ ਵਿਜ਼ਿਟ ਕੀਤਾ ਜਾਵੇ। ਸਕੂਲ ਅਥਾਰਟੀ ਨਾਲ ਗੱਲਬਾਤ ਕੀਤੀ ਕਿ ਅਸੀਂ ਸਕੂਲ ਵਿਜ਼ਿਟ ਕਰਨਾ ਚਾਹੁੰਦੇ ਹਾਂ। ਕੁਝ ਪੁਰਾਣੇ ਜਿਹੜੇ ਸਟੂਡੈਂਟਸ ਇੱਥੋਂ ਪੜ੍ਹ ਕੇ ਗਏ ਨੇ, ਬਾਹਰ ਸੈਟਲ ਨੇ, ਹੋਰ ਕੰਮਕਾਰ ਕਰ ਰਹੇ ਨੇ, ਅਸੀਂ ਸੋਚਿਆ ਕਿ ਉਹਨਾਂ ਦੀ ਯਾਦਾਂ ਵੀ ਤਾਜ਼ੀਆਂ ਹੋ ਜਾਣਗੀਆਂ। ਤਾਂ ਇਸ ਕਰਕੇ ਆਓ, ਤੁਹਾਨੂੰ ਸਕੂਲ ਵਿਜ਼ਿਟ ਕਰਵਾਉਂਦੇ ਆ, ਸਕੂਲ ਅਥਾਰਟੀ ਨਾਲ ਗੱਲਬਾਤ ਕਰਵਾਉਂਦੇ ਆ। Hello sir.
Hello sir, how are you sir? All good ਜੀ?
Fine sir.
ਹਾਂਜੀ ਹਾਂਜੀ ਸਰ।
ਤੇ ਸਰ, ਮੈਂ ਸੋਚਿਆ ਜੀ ਅੱਜ ਤੁਹਾਡੇ ਸਕੂਲ ਦਾ ਵਿਜ਼ਿਟ ਕੀਤਾ ਜਾਵੇ। ਪਹਿਲਾਂ ਤੁਹਾਡੇ ਤੋਂ ਪਰਮਿਸ਼ਨ ਲਿੱਤੀ ਸੀਗੀ, ਤੇ ਕੀ ਤੁਸੀਂ ਸਾਨੂੰ ਸਕੂਲ ਨਾਲ ਜਾਣੂ ਕਰਵਾਓਗੇ?
ਜ਼ਰੂਰ ਜੀ, ਜ਼ਰੂਰ, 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 ਜ਼ਰੂਰ। ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਤਾਂ ਸਭ ਤੋਂ ਪਹਿਲਾਂ ਜੀ ਤੁਹਾਡੇ ਸਰੋਤਿਆਂ ਨੂੰ, ਰਾਏਕੋਟ ਇਲਾਕਾ ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ ਜੀ। ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਰਾਏਕੋਟ ਦਾ ਬਹੁਤ ਹੀ ਪੁਰਾਣਾ ਸਕੂਲ ਹੈ, ਜੋ ਸਾਡੀ ਸੰਸਥਾ ਜਿਹੜੀ ਐਸਜੀਜੀ ਐਜੂਕੇਸ਼ਨ ਸੁਸਾਇਟੀ ਚਲਾ ਰਹੀ ਹੈ, ਇਹ ਸੰਸਥਾ ਦਾ ਸਕੂਲ ਹੈ ਜੀ।
ਬਿਲਕੁਲ ਸਰ। ਬਿਲਕੁਲ ਸਰ।
ਤੇ ਮੈਨੂੰ ਉਮੀਦ ਹੈ ਕਿ ਬਹੁਤ ਸਾਰੇ ਰਾਏਕੋਟ ਦੇ ਇਲਾਕੇ ਦੇ ਲੋਕ ਇੱਥੋਂ ਪੜ੍ਹ ਕੇ ਗਏ ਹੋਣੇ ਨੇ।
ਬਿਲਕੁਲ ਸਰ, ਬਹੁਤ ਬੱਚੇ ਪੜ੍ਹ ਕੇ ਗਏ ਜੀ।
ਠੀਕ ਹੈ, ਬਹੁਤ ਪੁਰਾਣਾ ਸਾਡਾ ਸਕੂਲ ਚੱਲ ਰਿਹਾ ਹੈ, ਬਹੁਤ ਵਧੀਆ ਚੱਲ ਰਿਹਾ ਜੀ ਸਕੂਲ ਹੈ। ਤੇ ਜਿਵੇਂ ਸਾਨੂੰ ਪਤਾ ਹੈ, ਕਲਾਸ ਪ੍ਰੀ ਨਰਸਰੀ ਤੋਂ ਲੈ ਕੇ ਕਲਾਸ ਬਾਰਾਂ ਤੱਕ ਸਾਡੇ ਕੋਲ ਬੱਚੇ ਪੜ੍ਹਦੇ ਨੇ ਜੀ ਇੱਥੇ। ਹਾਂਜੀ ਸਰ।
ਬਿਲਕੁਲ ਸਰ।
ਹਾਂਜੀ।
ਤੇ ਤੁਸੀਂ ਸਾਨੂੰ ਕਲਾਸਰੂਮਸ ਵਗੈਰਾ ਜਾਂ ਕੁਝ ਹੋਰ ਦਿਖਾਓਗੇ?
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ, ਆਓ ਸਰ। ਠੀਕ ਹੈ, ਆਇਓ ਸਰ ਜੀ। ਜੀ, ਇਹ ਸੀ ਸਾਡਾ ਮਿਊਜ਼ਿਕ ਰੂਮ ਹੈ ਜੀ।
ਓਕੇ।
ਠੀਕ ਹੈ, ਇੱਥੇ ਬੱਚਿਆਂ ਨੂੰ ਅਸੀਂ ਵੋਕਲ ਸਿਖਾਇਆ ਜਾਂਦਾ, ਇੰਸਟਰੂਮੈਂਟਲ ਸਿਖਾਇਆ ਜਾਂਦਾ ਤੇ ਆਪਣੀ ਸੰਸਕ੍ਰਿਤੀ ਨਾਲ ਜੋੜਿਆ ਜਾਂਦਾ ਜੀ। ਠੀਕ ਹੈ, ਕੋਈ ਵੀ ਸਾਡੇ ਪੁਰਾਣੇ ਇਤਿਹਾਸਿਕ Song ਹੈਗੇ ਨੇ ਜਾਂ ਆਪਾਂ ਕਹਿ ਲਈਏ ਕਲਚਰ ਰਿਲੇਟਡ Song ਹੈਗੇ ਨੇ, ਸਾਰੇ ਦਾ ਆਪਾਂ ਇੱਥੇ ਬੱਚਿਆਂ ਨੂੰ ਸਿਖਾਇਆ ਜਾਂਦਾ ਨੇ।
ਓ, ਵੈਰੀ ਗੁੱਡ।
ਜਿਹਦੇ ਬੱਚੇ ਦਾ ਇੰਟਰਸਟ ਆ, ਤਬਲਾ ਸਿੱਖਣਾ ਚਾਹੁੰਦਾ ਮੈਂ, ਮੈਂ ਹਾਰਮੋਨੀਅਮ ਸਿੱਖਣਾ ਚਾਹੁੰਦਾ ਜਾਂ ਕੋਈ ਹੋਰ ਅਦਰ ਇੰਸਟਰੂਮੈਂਟ ਸਿੱਖਣਾ ਚਾਹੁੰਦਾ, ਸਭ ਦਾ ਆਪਾਂ ਅਬਿਲਿਟੀ ਕਰਵਾਈ ਹੋਈ ਬੱਚਿਆਂ ਨੂੰ।
ਓਕੇ, ਠੀਕ ਹੈ ਸਰ। ਓਕੇ, ਸਪੈਸ਼ਲ ਟੀਚਰ ਨੇ ਜੀ ਇੱਧਰ ਹੀ ਆਪਣੇ?
ਹਾਂਜੀ ਹਾਂਜੀ, ਮਿਊਜ਼ਿਕ ਟੀਚਰ ਨੇ, ਬਹੁਤ ਅੱਛੇ ਟੀਚਰ ਸਾਡੇ ਹੈਗੇ ਨੇ।
Okay okay okay, teacher, very good.
ਹਾਂਜੀ ਹਾਂਜੀ ਜੀ, ਬਹੁਤ ਵਧੀਆ ਕੰਮ ਕਰ ਰਹੇ ਨੇ।
ਬਹੁਤ ਅੱਛੀ ਗੱਲ ਹੈ ਜੀ, ਬਹੁਤ ਵਧੀਆ ਜੀ।
ਸੋ ਬੱਚੇ ਆਪਣੇ ਆਪਣੇ ਫੀਲਡ ਸਾਰੇ ਵਧੀਆ ਨੇ। ਠੀਕ ਹੈ ਜੀ, ਠੀਕ।
ਬਿਲਕੁਲ ਸਰ, ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਸਕੂਲ ਦੇ ਵਿੱਚ ਅੱਜ ਕੱਲ੍ਹ।
ਬਿਲਕੁਲ ਜੀ, ਬਿਲਕੁਲ ਜੀ। ਹੈ ਨਹੀਂ ਸਰ ਇਹ ਚੀਜ਼, ਫਿਰ ਵੀ ਆਪਾਂ ਕਰਵਾ ਰਹੇ ਕਿ ਆਪਣੇ ਨਾਲ ਜੋੜ ਕੇ ਰੱਖੀਏ ਬੱਚੇ ਆਪਣੇ ਮਿਊਜ਼ਿਕ ਨਾਲ ਜੀ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ।
ਚਲੋ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਣੇ ਆਪਣਾ ਸਕੂਲ ਸਰ। ਇਹ ਸਾਡਾ ਟੇਬਲ ਟੈਨਿਸ ਰੂਮ ਹੈ ਜੀ।
ਓ,
ਠੀਕ ਹੈ, ਅਸੀਂ ਬੱਚਿਆਂ ਦੀ ਹੋਰ ਅੱਗੇ ਵਿਕਾਸ ਲਈ ਆਪਾਂ ਕਹਿ ਲਈਏ ਕਿ ਉਹਨਾਂ ਦਾ ਕੋਆਰਡੀਨੇਸ਼ਨ ਉਹ ਵੀ ਇੰਪਰੂਵਮੈਂਟ ਕਰੀਏ।
ਬਿਲਕੁਲ ਸਰ,
ਸੋ ਇਹ ਗੇਮ ਬੱਚਿਆਂ ਦੀ ਬਹੁਤ ਰਿਕੁਆਇਰਮੈਂਟ ਸੀ, ਸਾਡੇ ਪੇਰੈਂਟਸ ਦੀ ਵੀ ਰਿਕੁਆਇਰਮੈਂਟ ਸੀ, ਸਰ ਬੱਚਿਆਂ ਨੂੰ ਆਪਾਂ ਹੋਰ ਇੰਟਰਨੈਸ਼ਨਲ ਲੈਵਲ ਦੀ ਗੇਮ ਸਿਖਾਈ ਜਾਏ। ਆਪਣਾ ਜਿਹੜੀ ਸਾਡੀ ਆਪਣੀ ਗੇਮਸ ਹੈਗੀਆਂ, ਕਬੱਡੀ, ਖੋ ਖੋ, ਆਪਾਂ ਉਹ ਵੀ ਕਰਵਾ ਰਹੇ ਨੇ।
ਬਿਲਕੁਲ ਬਿਲਕੁਲ ਸਰ। ਓਕੇ ਓਕੇ,
ਸੋ ਇਸ ਤਰ੍ਹਾਂ ਅਸੀਂ ਟੀਮ ਤਿਆਰ ਕੀਤੀ ਜਾ ਰਹੀ ਹੈ ਬੱਚਿਆਂ ਨੂੰ, ਸੋ that.
ਇਹ ਬਹੁਤ ਵਧੀਆ ਅਲੱਗ ਤੋਂ ਤੁਸੀਂ ਇਹ ਬਣਾਇਆ ਹੋਇਆ ਹੈ।
ਹਾਂਜੀ ਹਾਂਜੀ, ਇਹਦੇ 'ਚ ਬੱਚੇ ਕਲਾਸ ਵਾਈਜ਼ ਆਪਣੇ ਅਕੋਰਡਿੰਗ ਜੋ ਗੇਮਸ ਲੈ ਸਕਦੇ ਆਉਂਦੇ ਨੇ। ਸੋ ਗੇਮ ਪੀਰੀਅਡ ਲਗਾਉਣ ਆਪਣੇ ਬੱਚੇ ਆਉਂਦੇ ਨੇ, ਸੋ ਸਿੱਖਦੇ ਨੇ, ਇੱਥੇ ਪੂਰਾ ਟਰਾਈ ਕਰਦੇ ਨੇ।
ਬਹੁਤ ਬਹੁਤ ਵਧੀਆ ਗੱਲ ਹੈ ਸਰ।
ਹਾਂਜੀ ਹਾਂਜੀ ਸਰ। ਟੈਨਿਸ ਗੇਮ ਦੇਖੀ, ਹੁਣ ਸਾਡੀਆਂ ਆਪਣੀਆਂ ਗੇਮਸ ਆ ਗਈਆਂ। ਠੀਕ ਹੈ, ਇਹ ਅਸੀਂ ਬੱਚਿਆਂ ਲਈ ਰੂਮ ਤਿਆਰ ਕੀਤਾ ਪਿਆ ਇੰਡੋਰ ਗੇਮਸ ਦਾ।
ਓਕੇ
ਠੀਕ ਹੈ ਜੀ, ਇਹਦੇ ਬੱਚੇ ਆਪਣੀ ਜਿਹੜੀ ਘਰੇਲੂ ਗੇਮਾਂ ਹੁੰਦੀਆਂ, ਕੈਰਮ ਬੋਰਡ ਹੋ ਗਿਆ, ਲੂਡੋ ਹੋ ਗਈ, ਚੈਸ ਬੱਚਿਆਂ ਨੂੰ ਸਿਖਾਈ ਜਾਂਦੀ ਹੈ। ਸਾਡੇ ਬੱਚੇ ਲਈ ਆਪਾਂ ਇੰਟਰ ਹਾਊਸ ਇੱਕ ਕਰਾਉਂਦੇ competition, inter house chess competition ਸਾਡੇ ਕੋਲ ਹੁੰਦਾ, inter house carrom board competition ਸਾਡੇ ਕੋਲ ਹੁੰਦਾ ਜੀ।
okay,
ਜਿਹੜੇ ਵੀ ਆਪਾਂ ਨੇ ਕੰਪੀਟੀਸ਼ਨ ਲੈਵਲ ਕਰਵਾਉਂਦੇ ਨੇ, ਜਿਹੜੇ ਬੱਚੇ ਕਾਫੀ ਅੱਛੇ ਚੱਲ ਜਾਂਦੇ ਨੇ, ਉਹਨਾਂ ਨੂੰ ਅਸੀਂ ਪਾਰਟਿਸਿਪੇਟ ਕਰਵਾਉਂਦੇ ਨੇ, ਜਾਂ ਡਿਸਟ੍ਰਿਕਟ ਲੈਵਲ ਦੀ ਗੇਮਸ ਹੋਵੇ ਜਾਂ ਨੈਸ਼ਨਲ ਲੈਵਲ ਦੀ, ਜਦੋਂ ਜਿੱਦਾਂ ਜਿੱਦਾਂ ਬੱਚਾ ਅੱਗੇ ਵੱਧਦਾ ਜਾਂਦਾ ਉਸ ਬਿਲਕੁਲ ਜੀ ਬਿਲਕੁਲ, ਸਭ ਕੁਝ ਕਰਵਾ ਦਿੰਦੇ ਬੱਚਿਆਂ ਨੂੰ ਕਿ ਬੱਚੇ ਇੰਟਰਸਟ ਦੇ ਅਕੋਰਡਿੰਗ ਅਸੀਂ ਗੇਮ ਡਿਜ਼ਾਈਨ ਕੀਤੀਆਂ ਹੋਈਆਂ ਕਿ ਬੱਚੇ ਆਪਣੇ ਇੰਟਰਸਟ ਨਾਲ ਇੱਥੇ ਆਉਣ।
ਬਿਲਕੁਲ ਬਿਲਕੁਲ ਸਰ, ਇੱਥੇ ਹੀ ਬੱਚੇ ਇੰਟਰਨੈਸ਼ਨਲ ਲੈਵਲ ਤੱਕ ਪਹੁੰਚ ਜਾਂਦੇ ਜੀ। ਬਿਲਕੁਲ ਬਿਲਕੁਲ ਸਰ, ਬਹੁਤ ਬਹੁਤ ਵਧੀਆ ਜੀ।
ਤੁਹਾਨੂੰ ਆਪਾਂ ਆਪਣੀ ਕਲਾਸਰੂਮ ਦਿਖਾਉਂਦੇ ਹਾਂ ਜੀ।
ਬਿਲਕੁਲ ਸਰ,
ਸਾਡੀ ਟੈਂਥ ਕਲਾਸ ਹੈ। ਹਾਂਜੀ, Morning morning, sit down, sit down please, have a seat. ਠੀਕ ਹੈ। ਸੋ ਬੱਚੇ ਦਾ ਮੈਥਸ ਦਾ ਪੀਰੀਅਡ ਚੱਲ ਰਿਹਾ ਹੈ, ਮੈਡਮ ਮੈਥਸ ਕਰਵਾ ਰਹੇ ਨੇ। ਸੋ ਸਾਰੇ ਬੱਚੇ ਵਧੀਆ ਤਰੀਕੇ ਨਾਲ ਆਪਣਾ ਆਪਣਾ ਪੜ੍ਹ ਰਹੇ ਨੇ। ਠੀਕ ਹੈ।
ਬਿਲਕੁਲ ਸਰ। ਚਲੋ ਆਓ।
ਕੋਈ ਸਾਨੂੰ ਬੱਚਿਆਂ ਨੂੰ ਅਸੀਂ ਵਧੀਆ ਆਪਣੇ ਮਾਂ ਬੋਲੀ 'ਚ ਵੀ ਪੜ੍ਹਾਈਦਾ, ਇੰਗਲਿਸ਼ 'ਚ ਵੀ ਪੜ੍ਹਾਈਦਾ, ਹਿੰਦੀ 'ਚ ਵੀ ਪੜ੍ਹਾਈਦਾ। ਸੋ ਬੱਚੇ ਜਿਸ ਵੀ ਈਜ਼ੀ ਲੈਂਗੁਏਜ ਬੱਚੇ ਸਿੱਖ ਸਕਣ, ਸੋ that ਕਿ ਬੱਚੇ ਜਿਹੜੀ ਨੌਲੇਜ ਹੈ ਉਹ ਇਨਹਾਂਸ ਹੋਵੇ ਜੀ।
ਗੁੱਡ, ਵੈਰੀ ਗੁੱਡ,
ਹਾਂਜੀ, Thank you sir.
ਬਹੁਤ ਵਧੀਆ sir.
Sir, ਇਹ ਸਾਡਾ ਥੋੜਾ ਸਾਇੰਸ ਡਿਪਾਰਟਮੈਂਟ ਹੈ ਜਿਹੜਾ ਆਪਾਂ ਘੁੰਮ ਰਹੇ ਹਾਂ।
Okay sir,
ਸਾਡੀ ਲੈਬਸ ਵੀ ਉਸ ਡਿਪਾਰਟਮੈਂਟ 'ਚ ਬਣੀ ਹੋਈ ਹੈ। ਆ ਤੁਹਾਨੂੰ ਆਪਾਂ ਆਪਣੀ ਕੈਮਿਸਟਰੀ ਲੈਬ ਨਾਲ ਰੂਬਰੂ ਕਰਵਾਉਂਦੇ ਹਾਂ।
okay, chemistry,
ਇਹ ਸਾਡੀ ਕੈਮਿਸਟਰੀ ਲੈਬ ਹੈ, ਸਾਡੇ ਕੈਮਿਸਟਰੀ ਵਾਲੇ ਮੈਮ ਨੇ। ਸੋ ਬੱਚੇ ਦਾ ਪ੍ਰੈਕਟੀਕਲ ਵੀ ਬਣਾ ਕਰਵਾਈਦਾ ਜੀ, ਇਹ ਨਹੀਂ ਕਿ Theory part ਤੇ ਆਪਾਂ ਜ਼ਿਆਦਾ ਜ਼ੋਰ ਦੇਈਦਾ।
okay okay, practical.
ਸੋ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਲਰਨਿੰਗ ਬਾਈ ਡੂਇੰਗ ਦਾ ਕਨਸੈਪਟ ਹੈ।
ਬਿਲਕੁਲ,
ਜਦ ਤੱਕ ਬੱਚੇ ਦੇਖਣਗੇ ਨਹੀਂ, ਕਰਨਗੇ ਨਹੀਂ, ਸਿੱਖਣਗੇ ਨਹੀਂ, ਕਿਵੇਂ ਅੱਗੇ ਕੁਝ ਵਧਣਗੇ? ਸੋ ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਉਂਕਿ ਕੱਲਾ ਬੁੱਕਸ ਤੋਂ ਆਪਾਂ ਨੌਲੇਜ ਨਹੀਂ ਮਿਲਦੀ, ਪ੍ਰੈਕਟੀਕਲੀ ਜੋ ਨੌਲੇਜ ਮਿਲਦੀ ਆਪਾਂ ਨੂੰ।
ਸੋ ਪ੍ਰੈਕਟੀਕਲ ਬਹੁਤ ਇੰਪੋਰਟੈਂਟ ਸਾਡੇ ਲਈ ਇਹਦੇ ਵਿੱਚ।
ਬਿਲਕੁਲ ਸਰ,
ਸੋ ਬੱਚੇ ਪ੍ਰੈਕਟੀਕਲੀ ਦੇਖ ਕੇ ਜੋ ਆਬਜ਼ਰਵੇਸ਼ਨਸ ਹੈ ਆਪਣੇ ਮਾਈਂਡ 'ਚ ਰੱਖਦੇ ਨੇ, ਉਹਦੇ ਅਕੋਰਡਿੰਗ ਅੱਗੇ ਮੂਵ ਕਰਦੇ ਨੇ। ਹਾਂਜੀ ਸਰ।
ਬਿਲਕੁਲ ਸਰ, ਬਹੁਤ
ਚਲੋ ਸਰ, ਤੁਹਾਨੂੰ ਆਪਣੀ ਫਿਜ਼ਿਕਸ ਲੈਬ ਦਿਖਾਉਂਦੇ ਹਾਂ ਆਪਾਂ।
ਓਕੇ ਸਰ,
ਹਾਂਜੀ, ਇਹ ਸਾਡੀ ਕਲਾਸ ਇਲੈਵਨ ਟਵੈਲਥ ਲਈ, ਟੈਂਥ ਦੇ ਬੱਚੇ ਵੀ ਆਉਂਦੇ ਨੇ। ਸਾਡੀ ਫਿਜ਼ਿਕਸ ਲੈਬ ਬਣਾਈ ਹੋਈ ਆਪਾਂ ਜੀ। ਤੁਸੀਂ ਦੇਖ ਰਹੇ ਹੋ ਕਿ ਬੱਚੇ ਆਪਣਾ ਐਕਸਪੈਰੀਮੈਂਟ ਪਰਫਾਰਮ ਕਰ ਰਹੇ ਨੇ।
ਬਿਲਕੁਲ ਸਰ,
ਠੀਕ ਹੈ। ਇਹ ਵੀ ਕੋਈ ਕਨਸੈਪਟ ਹੈ ਸਾਇੰਸ ਦਾ, ਲਰਨਿੰਗ ਬਾਈ ਡੂਇੰਗ, ਜਿੱਦਾਂ ਮੈਂ ਕਿਹਾ ਸੀਗਾ। ਸੋ ਸਾਡਾ ਇਸ ਫਿਜ਼ਿਕਸ ਲੈਬ ਵੀ ਸਾਡਾ ਇਨਫਰਾਸਟ੍ਰਕਚਰ ਸਾਡਾ ਬੜਾ ਓਕੇ ਚੱਲ ਰਿਹਾ ਜੀ। ਕੋਈ ਵੀ ਹਰ ਸਮਾਨ ਦੀ ਆਪਾਂ ਸਾਡੇ ਕੋਲ ਪੂਰੀ ਸਾਰਾ ਸਮਾਨ ਆਪਣੇ ਕੋਲ ਲੈਬਸ ਦਾ ਹੈਗਾ ਜੀ ਇਹਦੇ ਵਿੱਚ।
ਬਿਲਕੁਲ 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 ਸਰ। ਦੇਖ ਰਹੇ ਹਾਂ ਤਾਂ ਕਦੋਂ ਟੀਚਰ ਨਾਲ ਖੜੇ ਨੇ ਬੱਚਿਆਂ ਨੂੰ ਸਾਰਾ ਕੁਝ ਦੱਸਣ ਦੇ ਲਈ।
ਬਿਲਕੁਲ ਜੀ ਬਿਲਕੁਲ। ਸੋ ਬੱਚੇ ਮੋਟੀਵੇਟਡ ਰਹਿੰਦੇ ਨੇ, ਇੰਟਰਸਟਿਡ ਬੱਚੇ ਰਹਿੰਦੇ।
ਬਹੁਤ ਅੱਛੀ ਗੱਲ ਹੈ। ਬਿਲਕੁਲ ਸਰ, ਇਹਨਾਂ ਚੀਜ਼ਾਂ ਨਾਲ ਹੀ ਮੋਟੀਵੇਟ ਹੁੰਦੇ ਬੱਚੇ।
ਬਿਲਕੁਲ ਜੀ ਬਿਲਕੁਲ ਜੀ। ਅਸੀਂ ਕੈਮਿਸਟਰੀ ਲੈਬ ਵਿਜ਼ਿਟ ਕਰਕੇ ਆਏ ਹਾਂ, ਤੁਹਾਨੂੰ ਅਸੀਂ ਬਾਇਓ ਲੈਬ ਦਿਖਾਉਂਦੇ ਹਾਂ।
ਹਾਂਜੀ ਸਰ,
ਮੈਡੀਕਲ ਦੇ ਬੱਚੇ ਲਈ ਬਣਾਈ ਹੋਈ ਜੀ ਆਪਾਂ ਲੈਬ। ਠੀਕ ਹੈ ਜੀ। ਇਹ ਸਾਡੀ ਬਾਇਓ ਲੈਬ ਹੈ। ਸੋ ਉਹਦੇ ਅਕੋਰਡਿੰਗ ਜੋ ਵੀ ਸਾਡੇ ਕੋਲ ਸਮਾਨ ਦੀ ਰਿਕੋਰਡ ਲੋੜ ਹੁੰਦੀ ਹੈ, ਐਸ ਪਰ ਗਵਰਨਮੈਂਟ ਸਾਡੇ ਜੋ ਰੂਲ ਹੈ ਜਾਂ ਸਾਡੇ ਐਫੀਲੀਏਸ਼ਨ ਦੇ ਅਕੋਰਡਿੰਗ ਜੋ ਰੂਲਸ ਹੈ, ਸਾਰਾ ਸਮਾਨ ਸਾਡੇ ਕੋਲ ਅਵੇਲੇਬਲ ਹੈਗਾ। ਸੋ ਇੱਥੇ ਬੱਚੇ ਆਉਂਦੇ ਨੇ ਆਪਣੇ ਅਕੋਰਡਿੰਗ, ਠੀਕ ਹੈ, ਟੀਚਰਸ ਉਹਨੂੰ ਗਾਈਡ ਕਰਦਾ, ਐਕਸਪੈਰੀਮੈਂਟ ਕਰਵਾਉਂਦੇ ਆਪਾਂ ਜੋ ਉਹਨਾਂ ਸਿਲੇਬਸ ਹੈਗੇ ਨੇ, ਇਸ ਤਰ੍ਹਾਂ ਦੇ ਹੈਗੇ ਨੇ।
ਠੀਕ ਹੈ ਸਰ,
ਤੁਸੀਂ ਦੇਖ ਸਕਦੇ ਹੋ ਕਿ ਬੱਚੇ ਲਈ ਆਪਾਂ ਪੂਰਾ ਸਮਾਨ ਰੱਖਿਆ ਹੋਇਆ, ਕੋਈ ਇੱਦਾਂ ਕੋਈ ਕਮੀ ਪੇਸ਼ੀ ਛੱਡੀ ਨਹੀਂ ਆਪਾਂ ਬੱਚਿਆਂ ਲਈ ਜੀ ਸਮਾਨ ਦੀ ਕਿਸੇ ਚੀਜ਼ ਦੀ ਨਾ।
ਬਿਲਕੁਲ ਬਿਲਕੁਲ ਸਰ।
ਹਾਂਜੀ ਸਰ।
ਇੱਥੋਂ ਦੇਖ ਕੇ ਬੱਚੇ ਕੱਲ੍ਹ ਨੂੰ ਦੇਖੋ ਵੱਡੇ ਵੱਡੇ ਡਾਕਟਰਸ ਬਣਦੇ ਆ।
ਬਿਲਕੁਲ ਜੀ ਬਿਲਕੁਲ। ਸੋ ਸਾਇੰਸ ਦਾ ਇਹੀ ਸਬਜੈਕਟ ਹੈ, ਬੱਚੇ ਇੰਟਰਸਟ ਪਾਉਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਸਰ, ਫਿਰ ਇੰਟਰਸਟ ਪੈਦਾ ਹੁੰਦਾ ਜੀ।
ਸੋ ਉਹਦੇ ਲਈ ਲੈਬਸ ਦੇ ਵਿੱਚ ਸਾਡਾ ਇਨਫਰਾਸਟ੍ਰਕਚਰ ਅੱਛਾ ਹੋਣਾ ਚਾਹੀਦਾ, ਪੂਰਾ ਸਮਾਨ ਅਵੇਲੇਬਿਲਟੀ ਹੋਣੀ ਚਾਹੀਦੀ ਹੈ, ਤਾਂ ਹੀ ਚੀਜ਼ ਅੱਗੇ ਤੁਹਾਡੀ ਕਰ।
ਬਿਲਕੁਲ ਸਰ, ਉਹ ਦੇਖੇ ਸਾਰਾ ਕੁਝ ਹੈ, ਦੇਖੋ ਤੁਹਾਡੇ ਕੋਲੇ ਹਰੇਕ ਚੀਜ਼ ਦੀ ਅਵੇਲੇਬਿਲਿਟੀ ਹੈ।
ਹਾਂਜੀ, ਬਿਲਕੁਲ ਜੀ ਬਿਲਕੁਲ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਜੀ।
ਬਹੁਤ ਅੱਛੀ ਗੱਲ ਹੈ ਜੀ।
ਬਸ ਆਪਾਂ ਨੈਕਸਟ ਚੱਲਦੇ ਹਾਂ ਫਿਰ ਅੱਗੇ।
ਬਿਲਕੁਲ
ਸਾਡੀ ਸਾਰੇ ਕੰਪਿਊਟਰ ਲੈਬ ਹੈਗੀ।
ਠੀਕ ਹੈ ਸਰ,
ਹਾਂਜੀ, ਸੋ ਤੁਸੀਂ ਦੇਖ ਰਹੇ ਹੋ ਕਿ ਬੱਚੇ ਆਪਣੇ ਕੰਪਿਊਟਰ ਦਾ ਪੀਰੀਅਡ ਲਗਾ ਰਹੇ ਨੇ। ਠੀਕ ਹੈ, ਸਭ ਕੋ ਆਪਣੇ ਆਪਣੇ ਪਰਸਨਲ ਕੰਪਿਊਟਰ ਆਪਾਂ ਦਿੱਤੇ ਹੋਏ। ਸਾਡਾ ਰੇਸ਼ੋ ਕੰਪਿਊਟਰ ਨਾਲ ਬੱਚੇ ਨਾਲ ਆਪਾਂ ਮੈਚ ਕਰਵਾਈਦਾ ਜੀ।
ਠੀਕ ਹੈ ਸਰ,
ਆਓ ਸਰ, ਤੁਹਾਨੂੰ ਆਪਾਂ ਗਰਾਊਂਡ ਵਾਲੇ ਏਰੀਆ ਪਾਸੇ ਲੈ ਕੇ ਜਾਂਦੇ ਹਾਂ ਜੀ ਆਪਣੇ। ਆਓ ਸਰ, ਸਾਡੇ ਗਰਾਊਂਡ ਏਰੀਆ ਜੀ।
ਓਕੇ,
ਇੱਥੇ ਬੱਚੇ ਲਈ ਅਸੀਂ ਸਾਰੇ ਐਥਲੈਟਿਕਸ ਦੀ ਜਿਹੜੀ ਗੇਮਸ ਹੈਗੀਆਂ, ਸਭ ਆਪਾਂ ਕਰਵਾਉਂਦੇ ਹਾਂ ਜੀ। ਦੇਖੋ, ਤੁਸੀਂ ਦੇਖ ਹੀ ਸਕਦੇ ਹੋ ਕਿ ਸਭ ਬੱਚੇ ਦਾ ਆਪਣੇ ਆਪਣੀ ਟੀਮ ਦੇ ਅਕੋਰਡਿੰਗ ਆਪਾਂ ਪ੍ਰਿਪੇਅਰ ਕਰਵਾ ਰਹੇ ਨੇ। ਕਿ ਖੋ ਬਿਲਕੁਲ ਜੀ ਬਿਲਕੁਲ, ਬਹੁਤ ਅੱਛੀ ਸਾਡਾ ਇਨਫਰਾਸਟ੍ਰਕਚਰ ਸਕੂਲ ਦਾ ਬਣਿਆ ਹੋਇਆ ਜੀ।
ਕਾਫੀ ਖੁੱਲਾ ਡੁੱਲਾ ਗਰਾਊਂਡ ਹੈ ਜੀ। ਸਰ, ਇਸ ਤੋਂ ਇਲਾਵਾ ਕੋਈ ਆਪਣੀ ਕੋਈ ਐਥਲੈਟਿਕ ਮੀਟ ਜਾਂ ਕੁਝ ਹੋਰ ਹੁੰਦਾ ਹੋਵੇ ਸਕੂਲ ਦੇ ਵਿੱਚ?
ਜੀ ਅਸੀਂ ਜੀ ਹਰ ਸਾਲ ਐਥਲੈਟਿਕ ਮੀਟ ਕਰਵਾਉਂਦੇ ਹਾਂ ਬੱਚਿਆਂ ਨੂੰ, ਆਪਾਂ ਗੇਮਸ ਨਾਲ ਸਭ ਸਿਖਾਏ ਜਾਂਦੇ ਗੇਮਸ, ਠੀਕ ਹੈ ਜੀ।
ਓਕੇ, ਠੀਕ ਹੈ ਜੀ।
ਬੱਚੇ ਜੋ ਇੰਟਰਸਟ ਹੈ, ਕਬੱਡੀ ਹੈ, ਖੋ ਖੋ ਹੈ, ਬੈਡਮਿੰਟਨ ਹੈ, ਕ੍ਰਿਕਟ ਹੈ, ਵਾਲੀਬਾਲ ਹੈ, ਬਾਸਕਟਬਾਲ ਹੈ, ਟੇਬਲ ਟੈਨਿਸ ਹੈ, ਹੋਰ ਵੀ ਜਿਹੜੀ ਗੇਮਾਂ ਬੱਚੇ ਇੰਟਰਸਟ ਲੈਂਦੇ, ਇੰਡੋਰ ਚਾਹੇ ਆਊਟਡੋਰ, ਆਪਾਂ ਕਰਵਾਈ ਦੀਆਂ ਨੇ, ਠੀਕ ਹੈ।
ਹਾਂਜੀ ਹਾਂਜੀ ਸਰ, ਠੀਕ ਹੈ ਸਰ, ਬਿਲਕੁਲ।
ਤੁਸੀਂ ਦੇਖ ਰਹੇ ਹੋ ਗਰਾਊਂਡ ਵਿੱਚ ਬੱਚੇ ਆਪਣੀ ਆਪਣੀ ਗੇਮਸ ਕਰ ਰਹੇ ਨੇ। ਸੋ ਸਾਰੀ ਗੇਮਸ ਵਿੱਚ ਅੱਗੇ ਤੁਹਾਨੂੰ ਸਾਡੇ ਸਰ ਹੈਗੇ ਨੇ, ਤੁਹਾਨੂੰ ਗਾਈਡ ਕਰਨਗੇ।
ਓਕੇ, ਹੈਲੋ ਸਰ।
ਹਾਂਜੀ ਸਰ, ਚਲ।
ਹਾਂਜੀ ਸਰ, ਮੈਨੂੰ ਕਰਾਉਂਗੇ ਜਾਣੂ ਜੀ ਕਿਵੇਂ ਬੱਚੇ ਆਪਣੇ ਆਹ ਕਰ ਰਹੇ ਆ ਸਾਰਾ ਕੁਝ?
ਜੀ ਸਰ। ਸਰ, ਆਪਣੇ ਜਿਵੇਂ ਆਪਾਂ ਜਾਣਦੇ ਹਾਂ ਕਿ ਬੱਚਿਆਂ ਦਾ ਸਰੀਰਕ ਤੌਰ ਤੇ ਵਿਕਾਸ ਜ਼ਰੂਰੀ ਹੁੰਦਾ ਹੈ, ਤਾਂ ਆਪਾਂ ਸ- ਜਿਹੜਾ ਸਾਡਾ ਸਕੂਲ ਹੈ ਐਸਜੀਜੀ ਸਕੂਲ, ਉਹ ਗੇਮਾਂ ਨੂੰ ਬਹੁਤ ਪ੍ਰੈਫਰੈਂਸ ਦਿੰਦਾ ਹੈ ਕਿ ਬੱਚੇ ਗੇਮਾਂ ਦੇ ਵਿੱਚ ਵੀ ਅੱਗੇ ਵਧਣ।
ਬਿਲਕੁਲ ਜੀ ਬਿਲਕੁਲ। ਠੀਕ ਹੈ ਸਰ,
ਸਰ, ਆਪਣੇ ਜਿਹੜੇ ਵੀ ਬੱਚੇ ਦਾ ਗਰਾਊਂਡ ਪੀਰੀਅਡ ਹੁੰਦਾ ਹੈ, ਉਹ ਸਾਡੇ ਫ੍ਰੀ ਨਹੀਂ ਬੈਠਦੇ ਸਰ, ਹਰ ਬੱਚਾ ਕਿਸੇ ਨਾ ਕਿਸੇ ਗੇਮ ਦੇ ਵਿੱਚ ਲੱਗਿਆ ਹੋਇਆ।
ਠੀਕ ਹੈ ਸਰ।
ਸਰ, ਇਹ ਕਬੱਡੀ ਦੀ ਟੀਮ ਹੈ, ਕਬੱਡੀ ਦੀ ਆਪਦੀ ਪ੍ਰੈਕਟਿਸ ਕਰ ਰਹੇ ਨੇ।
ਓਕੇ,
ਹਾਂਜੀ, ਤੇ ਇਸ ਤੋਂ ਬਾਅਦ ਨੈਕਸਟ ਕਲਾਸ ਆਊਗੀ, ਉਹ ਵੀ ਜਿਹੜੀ ਕਬੱਡੀ ਦੇ ਬੱਚੇ ਹੋਣਗੇ, ਉਹ ਪ੍ਰੈਕਟਿਸ ਕਰਨਗੇ ਆਪਦੀ। ਸਰ, ਇਧਰ
ਇਹਨੂੰ ਸਰ ਆਹ ਗੇਮ ਨੂੰ ਕੀ ਕਹਿੰਦੇ ਸੀ ਵੈਸੇ? ਮੈਨੂੰ ਹੁਣ ਯਾਦ ਨਹੀਂ ਆ ਰਿਹਾ, ਕਾਫੀ ਟਾਈਮ ਹੋ ਗਿਆ ਦੇਖੇ ਨੂੰ।
ਸਰ, ਇਹ ਖੋ ਖੋ ਗੇਮ ਹੈ ਜੀ ਬੱਚਿਆਂ ਦੀ।
ਅੱਛਾ, ਖੋ ਖੋ। ਹਾਂਜੀ ਹਾਂਜੀ, ਅਸੀਂ ਛੋਟੇ ਹੁੰਦੇ ਅਸੀਂ ਵੀ ਖੇਡਦੇ ਰਹੇ ਹਾਂ।
ਜੀ ਜੀ ਜੀ।
ਸਾਡੇ ਸਕੂਲ ਟਾਈਮ 'ਚ ਕੀ ਹੁੰਦਾ ਸੀ, ਸਾਡੇ ਕੋਲ ਜਿਹੜਾ ਸਾਡਾ ਸਕੂਲ ਸੀ, ਸਾਡੇ ਸਕੂਲ ਕੋਲ ਗਰਾਊਂਡ ਹੀ ਨਹੀਂ ਸੀ।
ਜੀ
ਉਹ ਸਾਨੂੰ ਕਿਤੇ ਹੋਰ ਲੈ ਕੇ ਜਾਂਦੇ ਹੁੰਦੇ ਸੀ ਸਕੂਲ ਤੋਂ ਨਾ ਦੂਸਰੀ ਸਾਈਡ ਤੇ ਵੀ, ਉੱਥੇ ਇੱਕ ਗਰਾਊਂਡ ਹੁੰਦਾ ਸੀ, ਅਸੀਂ ਉੱਥੇ ਜਾਂਦੇ ਹੁੰਦੇ ਸੀ।
ਬਿਲਕੁਲ ਬਿਲਕੁਲ ਜੀ।
ਤੁਹਾਡੇ ਕੋਲ ਤਾਂ ਸਾਰੀ ਸੁਵਿਧਾ ਇੱਥੇ ਹੀ ਵੈਸੇ ਅੰਦਰ ਸਕੂਲ ਦੇ ਅੰਦਰ ਹੀ ਹੈ।
ਬਿਲਕੁਲ ਸਰ, ਬਿਲਕੁਲ, ਸਾਰੀ ਸੁਵਿਧਾ ਹੈ ਜੀ, ਸਾਰੇ ਤਰ੍ਹਾਂ ਦੀ ਗੇਮਾਂ ਖਿਡਾਈ ਜਾਂਦੀਆਂ ਨੇ।
ਬਿਲਕੁਲ ਜੀ,
ਬ- ਲੜਕੀਆਂ ਦੀ ਕਬੱਡੀ ਚੱਲਦੀ ਹੈ ਸਰ, ਖੋ ਖੋ ਟੀਮ ਹੈ, ਲੜਕੀਆਂ ਨੂੰ ਵੀ ਆਪਾਂ ਮਤਲਬ ਕਿ ਮੂਹਰੇ ਰੱਖੀਦਾ ਹੈ, ਇਕੱਲੇ ਐ ਨਹੀਂ ਕਿ ਇਕੱਲੇ ਬੁਆਏਜ਼ ਅੱਗੇ ਜਾਣ ਖੇਲਾਂ ਦੇ ਵਿੱਚ।
ਬਿਲਕੁਲ। ਆਹ ਦੇਖਿਆ, ਟੀਚਰ ਵੀ ਤੁਹਾਡੇ ਨਾਲ ਨੇ।
ਜੀ ਜੀ ਜੀ, ਉਹ ਸਾਰੇ ਪ੍ਰੈਕਟਿਸ ਕਰਵਾਉਂਦੇ ਆ। ਔਰ ਸਰ, ਸਾਡੀ ਜਿਹੜੀ ਕਬੱਡੀ ਦੀ ਟੀਮ ਹੈ ਜਾਂ ਖੋ ਖੋ ਦੀ ਟੀਮ ਹੈ, ਸਾਡੀ ਜ਼ੋਨ ਦੇ ਵਿੱਚ ਵੀ ਜਿੱਤ ਕੇ ਆਉਂਦੀ ਹੈ ਸਰ।
ਓਕੇ।
ਸਰ, ਇਹ ਸਾਡੇ ਕ੍ਰਿਕਟ ਦੀ ਟੀਮ ਹੈ ਬੱਚਿਆਂ ਦੀ।
ਅੱਛਾ, ਕ੍ਰਿਕਟ ਵੀ ਖੇਡਦੇ ਬੱਚੇ ਇੱਥੇ?
ਜੀ ਬਿਲਕੁਲ ਬਿਲਕੁਲ, ਨੈਟ ਦੇ ਵਿੱਚ ਪ੍ਰੈਕਟਿਸ ਚੱਲਦੀ ਹੈ ਇਹਨਾਂ ਦੀ ਔਰ ਹਰ ਮੰਥ ਦੇ ਵਿੱਚ ਇੱਕ ਜਾਂ ਦੋ ਮੈਚ ਇਹਨਾਂ ਦੇ ਕ੍ਰਿਕਟ ਦੇ ਵੀ ਲਵਾਏ ਜਾਂਦੇ ਆ।
ਵਾਹ ਜੀ ਵਾਹ। ਠੀਕ ਹੈ ਸਰ। ਜਿਵੇਂ ਸਰ ਤੁਸੀਂ ਇੰਨੀਆਂ ਬੱਚਿਆਂ ਨੂੰ ਖੇਲਾਂ ਕਰਾ ਰਹੇ ਹੋ, ਕੋਈ ਕਬੱਡੀ ਖੇਡ ਰਿਹਾ ਹੈ, ਕੋਈ ਇੱਧਰ ਦੇਖੋ ਕ੍ਰਿਕਟ ਹੈ, ਬੈਡਮਿੰਟਨ ਅਸੀਂ ਉੱਧਰ ਦੇਖ ਕੇ ਆਏ, ਖੋ ਖੋ ਹੈ, ਕਿ ਕੀ ਆਪਣਾ ਕੋਈ ਕੋਈ ਬੱਚਾ ਕੋਈ ਬਾਹਰਲੇ ਲੈਵਲ ਤੇ, ਕੋਈ ਸਟੇਟ ਲੈਵਲ ਤੇ ਗਿਆ ਹੋਵੇ ਜਾਂ ਕੋਈ ਨੈਸ਼ਨਲ ਲੈਵਲ ਤੇ ਕੋਈ ਬੱਚਾ ਕੋਈ ਆਪਣੇ ਕੋਲ ਇਦਾਂ ਦੇ ਬੱਚੇ ਵੀ ਹੈ?
ਬਿਲਕੁਲ ਹੈ ਜੀ, ਸਾਡੇ ਕਬੱਡੀ ਦੇ ਕੁਝ ਬੱਚੇ ਸਿਲੈਕਟ ਹੋਏ ਸੀ। ਸਾਡੇ ਕੋਲ ਇੱਕ ਬਹੁਤ ਅੱਛਾ ਬੱਚਾ ਪਾਵਰ ਲਿਫਟਿੰਗ ਦੇ ਵਿੱਚ ਗਿਆ ਸੀ ਸਟੇਟ ਦੇ ਵਿੱਚ।
ਹੈਗਾ ਜੀ ਇੱਥੇ?
ਹਾਂ, ਇਕਬਾਲ ਬੇਟਾ।
ਸਰ, ਮੇਰਾ ਨੇਮ ਇਕਬਾਲ ਸਿੰਘ ਹੈ, ਮੈਂ ਪਿੰਡ ਹਾਂਸ ਕਲਾਂ ਤੋਂ ਹਾਂ। ਮੈਂ ਡਿਸਟ੍ਰਿਕਟ ਦੇ ਵਿੱਚੋਂ ਸੈਕੰਡ ਪੋਜੀਸ਼ਨ ਤੇ ਆਇਆ ਸੀ ਪਾਵਰ ਲਿਫਟਿੰਗ ਦੇ ਵਿੱਚ ਤੇ ਸਟੇਟ ਲਈ ਮੇਰੀ ਸਿਲੈਕਸ਼ਨ ਹੋਈ ਹੋਈ ਹੈ ਜੀ। ਪਾਵਰ ਲਿਫਟਿੰਗ ਮੈਂ ਕਰਦਾ ਵਾਂਗਾ ਜੀ। ਹਾਂਜੀ, ਮੈਂ ਪਾਵਰ ਲਿਫਟਰ ਪਲੇਅਰ ਹਾਂ।
ਓਕੇ ਓਕੇ ਓਕੇ, ਬਹੁਤ ਵਧੀਆ, ਬਹੁਤ ਵਧੀਆ, ਹੋਰ ਅੱਗੇ ਵਧੋ। ਸਰ, ਜਿਵੇਂ ਆਪਾਂ ਸੀਨੀਅਰਸ ਕਲਾਸ ਦੇਖੀ ਆਪਣੀਆਂ Plus one, plus two, tenth ਵਾਲੇ ਬੱਚੇ, ਆਪਾਂ ਛੋਟੇ ਬੱਚੇ ਨਹੀਂ ਦੇਖੇ।
ਹਾਂਜੀ ਹਾਂਜੀ sir. ਸਰ ਛੋਟੇ ਬੱਚੇ ਦੇਖੋ, ਇਹ ਸਾਡਾ ਪ੍ਰਾਇਮਰੀ ਵਿੰਗ ਹੈ ਜੀ।
ਓਕੇ
ਸਾਡੇ ਸਕੂਲ ਦੇ ਵਿੱਚ ਹਰ ਇੱਕ ਦਾ ਡਿਫਰੈਂਟ ਡਿਫਰੈਂਟ ਵਿੰਗ ਬਣਾਇਆ ਹੋਇਆ।
ਓਕੇ ਓਕੇ,
ਹਾਂਜੀ, ਨਰਸਰੀ ਟੂ ਫਿਫਥ ਦੇ ਬੱਚੇ ਅਲੱਗ ਵਿੰਗ 'ਚ ਪੜ੍ਹਦੇ ਨੇ, ਸਿਕਸ ਟੂ ਟੈਂਥ ਵਾਲੇ ਬੱਚੇ ਇਸ ਤਰ੍ਹਾਂ ਦਾ ਸਾਡਾ ਜਿਹੜਾ ਵਿੰਗ ਬਣਿਆ ਹੋਇਆ।
ਓ
ਸੋ ਆਰਟਸ ਦਾ ਵਿੰਗ ਡਿਫਰੈਂਟ ਹੈ, ਕਾਮਰਸ ਦਾ ਵਿੰਗ ਡਿਫਰੈਂਟ ਹੈ, ਸਾਇੰਸ ਵਾਲੇ ਦਾ ਵਿੰਗ ਡਿਫਰੈਂਟ ਹੈ।
ਠੀਕ ਹੈ ਸਰ, ਠੀਕ ਹੈ ਜੀ।
ਸੋ ਵਿੰਗ ਵਾਈਜ਼ ਆਪਾਂ ਸਕੂਲ ਨੂੰ ਡਿਜ਼ਾਈਨ ਕੀਤਾ।
ਓਕੇ ਓਕੇ,
ਤੁਸੀਂ ਦੇਖ ਸਕਦੇ ਹੋ ਕਿ ਅਸੀਂ ਬੱਚਿਆਂ ਲਈ ਇੱਥੇ ਸਪੈਸ਼ਲ ਲਗਾਏ ਪਏ, ਝੂਟੇ ਲਗਾਏ ਪਏ।
ਬਿਲਕੁਲ ਜੀ।
ਐਸਾ ਇਹ 'ਚ ਵੱਡੇ ਬੱਚੇ ਦਾ ਕੋਈ ਇਨਵੋਲਵਮੈਂਟ ਨਹੀਂ ਸਾਡੇ ਲਈ ਪਾਸ ਹੈਗਾ, ਸਕੂਲ ਪੋਰਸ਼ਨ ਹੈ ਜੀ, ਠੀਕ ਹੈ।
ਸਾਡੇ ਲਈ ਬਿਲਕੁਲ ਸੈਪਰੇਟ ਹੋ ਗਏ ਸੈਪਰੇਟ। ਓਕੇ ਓਕੇ ਓਕੇ, ਬਹੁਤ ਵਧੀਆ ਜੀ।
ਇੱਕ ਸਾਡੇ ਲਈ ਇੱਕ ਆਹ ਐਂਟਰੈਂਸ ਹੈਗੀ ਹੈ, ਆਪਾਂ ਦੇਖੀ ਬੱਚਿਆਂ ਨੂੰ ਅਗਰ ਸਾਨੂੰ ਜਾਣਾ ਹੋਵੇ, ਬਟ ਬੱਚੇ ਅਲਾਉਡ ਨਹੀਂ ਹੈਗੇ ਨੇ ਇਹ ਵਾਲੇ ਵਿੱਚ।
ਠੀਕ ਹੈ ਜੀ। ਅੱਛਾ, ਇੱਧਰ ਦੀ ਹੈ, ਠੀਕ ਹੈ
ਸਾਡਾ ਪ੍ਰਾਇਮਰੀ ਵਿੰਗ ਹੈਗਾ ਆ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਬੱਚੇ ਕਿਸ ਤਰ੍ਹਾਂ ਇੱਥੇ ਖੇਡਦੇ ਖੇਡਦੇ ਪੜ੍ਹ ਲੈਂਦੇ ਨੇ। ਸਰ ਇਹ ਸਾਡਾ ਸਰ ਪ੍ਰੀ ਪ੍ਰਾਇਮਰੀ ਸੈਕਸ਼ਨ ਦੇ ਬੱਚੇ ਨੇ। ਜਦੋਂ ਬੱਚੇ ਫਸਟ ਟਾਈਮ ਸਕੂਲ ਜਾਂਦੇ ਨੇ, ਤੁਹਾਨੂੰ ਪਤਾ ਹੀ ਬਹੁਤ ਡਿਸਟਰਬ ਹੁੰਦੇ ਨੇ, ਚਲੋ ਆਪਾਂ ਘਰ ਛੱਡ ਕੇ ਆਏ, ਮਾਂ-ਬਾਪ ਨੂੰ ਛੱਡ ਕੇ ਆਏ ਹਾਂ।
ਬਿਲਕੁਲ
ਸੋ ਇਹ ਸਾਡਾ ਐਕਟੀਵਿਟੀ ਰੂਮ ਬੱਚੇ ਨੂੰ ਬਣਾਇਆ ਹੋਇਆ।
ਠੀਕ ਹੈ ਸਰ।
ਸੋ ਉਹਨੂੰ ਹੌਲੀ ਹੌਲੀ ਸਕੂਲ ਦੇ ਨਾਲ ਆਪਾਂ ਇੰਟਰੋਡਿਊਸ ਕਰਵਾਉਂਦੇ ਹਾਂ, ਸਕੂਲ ਦੇ ਪ੍ਰਤੀ ਉਹਨਾਂ ਦਾ ਪਿਆਰ ਪਵਾਉਂਦੇ ਹਾਂ, ਠੀਕ ਹੈ। ਸੋ ਬੱਚੇ ਲਈ ਗੇਮਸ ਆ, ਦੇਖੋ ਤੁਸੀਂ ਦੇਖੋ ਟਰੈਂਪੋਲਿਨ ਕਹਿੰਦੇ ਆਪਾਂ ਇਹਨਾਂ ਨੂੰ। ਸੋ ਬੱਚੇ ਟਰੈਂਪੋਲਿਨ ਕਰ ਰਹੇ ਨੇ, ਹਾਥੀ ਘੋੜਾ ਝੂਟ ਰਹੇ ਨੇ, ਠੀਕ ਹੈ। ਇਹ ਜਿਹੜਾ ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਦੇਖੋ ਬੱਚੇ ਵਧੀਆ ਇੰਜੋਏ ਕਰ ਰਹੇ ਨੇ, ਤਾਂ ਬੱਚੇ ਰੋਂਦੇ ਹੀ ਰਹਿੰਦੇ, ਆਪਾਂ ਆਮ ਦੇਖਦੇ ਹਾਂ ਸਕੂਲਾਂ 'ਚ।
ਤੁਸੀਂ ਆ ਜਿਹੜਾ ਸੈਂਟਰ ਸਰਕਲ ਟੀਵੀ ਦੇਖ ਰਹੇ ਆ, ਇਹ ਜਿਹੜਾ ਆਪਣਾ ਫਰਨੀਚਰ ਹੈ, ਇਹਨੂੰ ਕਮਿਊਨਿਟੀ ਲੰਚ ਲਈ ਆਪਾਂ ਬਣਾਇਆ ਹੋਇਆ।
ਹਾਂਜੀ, ਓਕੇ
ਇੱਥੇ ਬੱਚੇ ਜਿਹੜੇ ਸਾਰੇ ਆਪਣਾ ਆਪਣਾ ਖਾਣਾ ਲੈ ਕੇ ਆਉਂਦੇ ਨੇ, ਇਕੱਠੇ ਬਹਿ ਕੇ ਖਾਂਦੇ ਨੇ।
ਓਕੇ ਓਕੇ ਓਕੇ
ਇੱਕ ਚੀਜ਼ ਤੁਸੀਂ ਸਾਡੇ ਲਈ ਪੋਜ਼ਿਟਿਵ ਇਹ ਹੈ ਸਕੂਲ ਦੇ ਵਿੱਚ ਕਿ ਹਾਲੇ ਵੀ ਬੱਚੇ ਖਾਣਾ ਮੋਬਾਈਲ ਦੇਖ ਕੇ ਖਾਂਦੇ ਨੇ।
ਬਿਲਕੁਲ ਬਿਲਕੁਲ ਖਾਂਦੇ ਜੀ, ਆਪਣੇ ਖੁਦ ਦੇ ਘਰਾਂ 'ਚ ਖਾਂਦੇ ਜੀ।
ਘਰਾਂ ਦੇ ਵਿੱਚ ਜਿਹੜਾ ਆਮ ਨੋਰਮਲ ਸਿਸਟਮ ਚੱਲਿਆ ਹੋਇਆ।
ਦੇਖੋ
ਹਾਂਜੀ, ਇਹ ਚੱਕਰ ਚੱਲਦਾ। ਇੱਥੇ ਬੱਚਾ ਆਪਣਾ ਖਾਣਾ ਆਪ ਖਾਣਾ ਸਿੱਖਦਾ ਜੀ ਬਿਨਾਂ ਮੋਬਾਈਲ ਤੋਂ।
ਬਿਲਕੁਲ, ਜਦੋਂ ਇਕੱਠੇ ਹੋ ਕੇ ਬੈਠਦੇ ਆ ਬੱਚੇ।
ਸਾਰੇ ਇੱਕ ਦੂਸਰੇ ਨੂੰ ਦੇਖਦੇ ਨੇ ਕਿ ਕੀ ਸ਼ੇਅਰਿੰਗ ਵੀ ਕਰਦੇ ਨੇ ਕਿ ਆਪਣੇ ਘਰੋਂ ਮੈਂ ਆਪ ਆਹ ਚੀਜ਼ ਲੈ ਕੇ ਆਇਆ।
ਬਿਲਕੁਲ ਜੀ,
ਸਾਡੇ ਲ- ਇਹਦੇ ਲਈ ਲੰਚ ਲਈ ਆਪਾਂ ਇਹ ਰੱਖਿਆ ਕਿ ਹੈਲਦੀ ਲੰਚ ਲੈ ਕੇ ਆਓ ਬੱਚਾ, ਕੋਈ ਜੰਕ ਬਿਲਕੁਲ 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 ਕੋਈ ਵੀ ਅਸੀਂ ਜੰਕ ਫੂਡ ਅਲਾਉ ਨਹੀਂ ਕਰਦੇ, ਠੀਕ ਹੈ।
ਬਿਲਕੁਲ ਸਰ, ਇਹੀ ਇਹੀ ਤਾਂ ਇਹਨਾਂ ਦੀ ਉਮਰ ਸਿੱਖਣ ਦੀ ਸਟਾਰਟਿੰਗ ਤੋਂ ਹੁਣ ਤਾਂ ਸਿੱਖ ਰਹੇ ਆ।
ਤੁਸੀਂ ਘਰੋਂ ਮੈਗੀ ਲੈ ਕੇ ਆਓ ਜਾਂ ਕੁਝ ਹੋਰ ਪ੍ਰੋਬਲਮ ਹੈ, ਚਿਪਸ ਲੈ ਕੇ ਆਓ, ਇਹ ਅਲਾਉ ਨਹੀਂ ਹੈ।
ਓਕੇ, ਉਹ ਅਲਾਊਡ ਨਹੀਂ ਆਪਣਾ। ਠੀਕ ਹੈ,
ਤੁਸੀਂ ਕੋਈ ਵੀ ਟਿਫਨ ਚੈੱਕ ਕਰੋਗੇ, ਹਮੇਸ਼ਾ ਘਰ ਦਾ ਹੈਲਦੀ ਖਾਣਾ ਹੀ ਹੋਏਗਾ ਜੀ।
ਓਕੇ,
ਇਹੀ ਅਸੀਂ ਬੱਚੇ ਨੂੰ ਪ੍ਰਮੋਟ ਕੀਤਾ ਜੀ।
ਬਿਲਕੁਲ ਸਰ, ਬਹੁਤ ਬਹੁਤ ਵਧੀਆ ਜੀ।
ਇਹ ਸਾਡਾ ਸਟਾਰਟਿੰਗ ਹੈ ਬੱਚਿਆਂ ਲਈ।
ਸਟਾਰਟਿੰਗ ਦੇਖੋ ਕਿੰਨੀ ਅੱਛੀ ਪੇਂਟਿੰਗਸ ਵਗੈਰਾ ਨੇ ਆ ਬੱਚਿਆਂ ਵਾਲੇ ਦੇਖੋ,
ਇੱਥੇ ਆ ਕੇ ਬੱਚਾ ਜੁੜਦਾ, ਪੇਰੈਂਟਸ ਬਿਲਕੁਲ ਬੱਚੇ ਨੂੰ ਆਪਣਾ ਘਰ ਵਾਂਗੂ ਮਾਹੌਲ ਕਹਿ ਲਓ, ਐਂਬੀਐਂਸ ਕਹਿ ਲਓ, ਠੀਕ ਹੈ, ਕਿ ਬੱਚਾ ਇੱਥੇ ਆ ਕੇ ਆਪਣਾ ਘਰ ਵਾਂਗੂ ਪਹਿਲਾਂ ਫੀਲ ਕਰਾਈਦਾ, ਹੌਲੀ ਹੌਲੀ ਆਪਾਂ ਨੂੰ ਕਲਾਸ ਨਾਲ ਇੰਟਰੋਡਿਊਸ ਕਰਵਾਈਦਾ ਤਾਂ ਕਿ ਬੱਚੇ ਦਾ ਸਕੂਲ ਆਉਣ ਨੂੰ ਮਨ ਕਰੇ।
ਬਹੁਤ ਖੁਸ਼ ਨੇ ਦੇਖੋ ਬੱਚੇ।
ਇਹ ਨਹੀਂ ਕਿ ਮੈਂ ਸਕੂਲੋਂ ਚਲਾ ਜਾਵਾਂ ਜੀ, ਮੇਰਾ ਦਿਲ ਨਹੀਂ ਕਰਦਾ। ਤਾਂ ਬੱਚੇ ਸਕੂਲ ਆ ਕੇ ਪੜ੍ਹਨ ਚੰਗੀ ਤਰ੍ਹਾਂ।
ਹੈਲੋ,
ਸਾਡੀ ਨਰਸਰੀ ਕਲਾਸ ਹੈ sir.
Good afternoon, sir.
Good afternoon, good afternoon. ये सर बच्चे हैं हमारे नर्सरी के और मैडम एक्टिविटी करवा रहे हैं। क्या करवा रहे हो?
Parts of body करवा रहे हैं बच्चों को।
Parts of body. ਦੇਖੋ, ਹਮਾਰਾ ਇੱਕ ਸਾਡਾ ਮੋਟਿਵ ਇਹੀ ਰਹਿੰਦਾ ਕਿ ਬੱਚਿਆਂ ਨੂੰ ਐਕਟੀਵਿਟੀ ਰਾਹੀਂ ਪੜ੍ਹਾਇਆ ਜਾਵੇ, ਠੀਕ ਹੈ।
ਠੀਕ ਹੈ,
ਇੱਕ ਵਾਰੀ ਸਿੱਖ ਲੈਣਗੇ, ਆਪਣੇ ਆਪ ਕਰਨਗੇ, ਦੂਜੇ ਨੂੰ ਦੇਖਣਗੇ।
ਬਿਲਕੁਲ ਸਰ, ਐਕਟੀਵਿਟੀ ਨਾਲ ਹੀ ਸਿੱਖਦੇ ਬੱਚੇ।
ਹਾਂਜੀ, तो मैडम करवाना क्या करवा रहे थे?
Good afternoon, students. How are you? I am fine, thank you. Today we will do an activity of parts of body. So let's start. Touch your head, eyes, nose, ears, hands, fingers, foot, legs, elbow.
Very good, ਠੀਕ ਹੈ।
Very good,
ਸੋ ਬੱਚੇ ਨੂੰ ਆਪਣੇ ਬਾਡੀ ਪਾਰਟਸ ਬਾਰੇ ਮੈਮ ਨੇ ਸਿਖਾਇਆ ਕਿ ਪਤਾ ਹੋਣਾ ਚਾਹੀਦਾ ਜੀ ਸਾਡੇ ਈਅਰਸ ਕੀ ਹੈ, ਨੋਜ਼ ਕੀ ਹੈ ਨਾ, ਸਭ ਕੁਝ ਹੈ ਜੀ।
ਬਿਲਕੁਲ ਬਿਲਕੁਲ ਸਰ, ਬਹੁਤ ਅੱਛੇ ਜੀ।
ਆਪਾਂ
ਸਾਰਾ ਸਰਦੀਆਂ ਮਤਲਬ ਗਰਮੀਆਂ ਵਗੈਰਾ ਲਈ ਫਿਰ ਕੂਲਰ ਵਗੈਰਾ ਚੱਲਦੇ ਆ।
ਇਹ ਜੀ ਏਅਰ ਕੂਲ, ਹਾਂਜੀ, ਸਾਡੇ ਪੂਰੇ ਸਕੂਲ ਦੇ ਵਿੱਚ ਹਰ ਕਲਾਸ ਵਿੱਚ ਕੂਲਰ ਲੱਗੇ ਹੋਏ ਨੇ ਜੀ।
ਓਕੇ,
ਸੋ ਅਸੀਂ ਏਸੀ ਦਾ ਕਨਸੈਪਟ ਨਹੀਂ ਕੀਤਾ ਡਿਊ ਟੂ ਸਫੋਕੇਸ਼ਨ, ਕਹਿ ਲਓ ਕਿ ਉਹ ਕਮਰੇ ਬੰਦ ਹੋ ਜਾਂਦੇ, ਆਕਸੀਜਨ ਦੀ ਕਮੀ ਹੈ।
ਬਿਲਕੁਲ ਸਰ, ਬਿਲਕੁਲ
ਸੋ ਕਈ ਬੱਚੇ ਨੂੰ ਏਸੀ ਸੂਟ ਕਰਦਾ, ਕਈ ਨਹੀਂ ਕਰਦਾ ਨਾ।
ਬਿਲਕੁਲ ਸਰ।
ਇਸ ਕਰਕੇ ਸਾਡਾ ਜਿਹੜਾ ਕਨਸੈਪਟ ਹੈ ਉਹ ਆਪਾਂ ਭਾਈ ਹਰ ਇੱਕ ਕਲਾਸ ਵਿੱਚ ਆਪਾਂ ਏਅਰ ਕੂਲ ਕਲਾਸਿਸ ਬਣਾਈਆਂ ਹੋਈਆਂ।
ਨਹੀਂ, ਇਹਦੇ ਨਾਲ ਵੀ ਠੰਡਕ ਬਹੁਤ ਰਹਿੰਦੀ ਹੈ ਜੀ, ਨਾਲੇ ਬਾਹਰਲੀ ਹਵਾ ਬੱਚੇ ਨੂੰ ਮਿਲਦੀ ਹੈ।
ਹਾਂਜੀ ਹਾਂਜੀ, ठीक है, हाँ जी।
Okay sir,
इसमें एक ये भी एक्टिविटी चल रही है बच्चों की, फ्रूट्स लिख रहे हैं मुझे। Good afternoon, good afternoon students, sit down, sit down, sit down. Ma'am क्या करवा रहे हो आप?
Let's start. Sir, आज ये फ्रूट एक्टिविटी कर रहे हैं बच्चे।
फ्रूट एक्टिविटी करवा रहे हैं, ठीक है। तो बच्चे फ्रूट लेके बना के लेके आए हैं? हाँ जी, करवाइए, कैसे हैं ये?
यस सर, घर से। Let's start बेटा। My name is Fateh Singh. I read in U K G class and
Apple. My name is Jodhpreet Singh. I read in U K G A class. Mango.
ये क्या चल रहा है मैम, कौन सी एक्टिविटी है? डिफरेंट टाइप्स ऑफ शेप बनाई है। हाँ जी सर, कैसे करवा रहे हो मैम, बताओ ज़रा।
Good morning, everyone. My Good morning, everyone. My name is Manjot Singh. I read in first class. I am a circle. I have no side and no corner. Thanks.
हाँ ਜੀ ਸਰ।
ਜਿਵੇਂ ਸਰ ਮੈਂ ਦੇਖ ਰਿਹਾ ਜੀ, ਦੇਖੋ ਸਾਫ ਸਫਾਈ ਦਾ ਵੀ ਤੁਹਾਡੇ ਪੂਰਾ ਅਰੇਂਜਮੈਂਟ ਹੈ ਜੀ, ਪੂਰਾ ਸਾਫ਼ ਸਫਾਈ ਹੈ।
ਬਿਲਕੁਲ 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 ਸਰ। ਸਾਡੇ ਜੀ ਸਾਡਾ ਜਿਹੜਾ ਸਟਾਫ ਹੈ, ਹੈਲਪਿੰਗ ਸਟਾਫ, ਵਿਲੇਜ ਸਟਾਫ, ਉਹਨੂੰ ਆਪਾਂ ਇੰਸਟਰਕਸ਼ਨ ਦਿੱਤੀਆਂ ਹੋਈਆਂ ਜੀ ਕਿ ਹਰ ਇੱਕ ਦੋ ਪੀਰੀਅਡ ਤੋਂ ਬਾਅਦ ਤੁਸੀਂ ਸਾਫ਼ ਸਫਾਈ ਕਰਨੀ ਹੈ ਜੀ, ਕੋਈ ਬੱਚੇ ਆਉਂਦੇ ਜਾਂਦੇ ਰਹਿੰਦੇ ਨੇ, ਠੀਕ ਹੈ, ਹਾਈਜੀਨ ਦਾ ਪੂਰਾ ਖਿਆਲ ਰੱਖਣਾ ਜੀ।
ਠੀਕ ਹੈ ਸਰ, ਓਕੇ। ਭਾਈ ਆਪਾਂ ਦੇਖਿਆ, ਦੇਖੋ ਦੂਰ ਤੱਕ ਵੀ ਬਿਲਕੁਲ ਸਾਫ ਸਫਾਈ ਹੈ, ਕੋਈ ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਉਹਨੂੰ ਇੰਸਟਰਕਸ਼ਨ ਦਿੱਤੀ ਹੋਈ ਹੈ ਜੀ ਆਪਾਂ, ਠੀਕ ਹੈ ਸਰ।
ਬਿਲਕੁਲ ਸਰ। ਤੇ ਹੋਰ ਸਰ ਕੁਝ ਆਪਾਂ ਕੁਝ ਐਕਸਟਰਾ ਕਰਵਾਉਂਦੇ ਹੋਈਏ?
ਦੇਖੋ, ਐਕਸਟਰਾ ਸਰ ਇਹ ਕਿ ਐਜੂਕੇਸ਼ਨ ਤਾਂ ਚਲੋ ਸਭ ਹਰ ਸਕੂਲ ਦਿੰਦੇ ਨੇ, ਠੀਕ ਹੈ, ਬਟ ਆਪਣਾ ਵਿਰਸਾ, ਆਪਣੀ ਵਿਰਾਸਤ ਜਾਂ ਉਹਨਾਂ ਬਾਰੇ ਜਾਣਕਾਰੀ, ਉਹਨਾਂ ਵਾਲੇ ਨੌਲੇਜ, ਇਹ ਅਸੀਂ ਸਾਰਾ ਬੱਚੇ ਨੂੰ ਆਪਾਂ ਗਾਈਡ ਕਰਦੇ ਹਾਂ ਕਿ ਤਾਂ ਕਿ ਬੱਚੇ ਪੰਜਾਬ ਨੂੰ ਜਾਣਨ ਕਿ ਪੰਜਾਬ ਕਿਸ ਚੀਜ਼ ਦੀ, ਕੀ ਕੀ ਹੈ ਪੰਜਾਬ ਸਾਡਾ।
ਐਜੂਕੇਸ਼ਨ ਬਿਲਕੁਲ ਹੈ। ਕੀ ਬੱਚਿਆਂ ਨੂੰ ਹੈ ਉਹਨਾਂ ਚੀਜ਼ਾਂ ਬਾਰੇ ਨੌਲੇਜ?
ਇਹ ਜੋ ਆ ਤੁਸੀਂ ਆਪ ਵਾਲੇ ਤੁਸੀਂ ਦੇਖਿਆ ਹੋਊਗਾ ਕਿ ਬੱਚੇ ਭੁੱਲਦੇ ਜਾ ਰਹੇ ਨੇ, ਠੀਕ ਹੈ।
ਕੁਝ ਸੁਣਾਓਗੇ ਉਹਦੇ ਬਾਰੇ ਜੀ? ਬਿਲਕੁਲ ਜੀ,
ਸਾਡੇ ਬੱਚੇ ਨੂੰ ਅਸੀਂ ਉਹ ਵੀ ਸਿੱਖਿਆ ਦਿੱਤੀ ਜਾਂਦੀ, ਪਲੱਸ ਆਪਾਂ ਨੂੰ ਜਨਰਲ ਨੌਲੇਜ ਸਿਖਾਇਆ ਜਾਂਦਾ, ਸਾਰਾ ਕੁਝ ਆਸ-ਪਾਸ ਕੀ ਹੋ ਰਿਹਾ, ਠੀਕ ਹੈ, ਸਭ ਕੁਝ।
ਬਿਲਕੁਲ। ਜਿਵੇਂ ਆਪਣੇ ਗੁਰੂਆਂ ਬਾਰੇ ਜਾਂ ਕੁਝ ਹੋਰ ਆਪਾਂ ਬੱਚਿਆਂ ਨੂੰ ਪਤਾ ਹੈ ਉਹਨਾਂ ਬਾਰੇ?
ਹਾਂਜੀ ਹਾਂਜੀ, ਤੁਸੀਂ ਕਿਸੇ ਨੂੰ ਪੁੱਛ ਲਓ ਕਿ ਜੋ ਤੁਸੀਂ ਪੁੱਛਣਾ ਚਾਹੁੰਦੇ ਹੋ ਸਰ।
ਕਿਹੜਾ ਬੱਚਾ ਦੱਸੂਗਾ ਆਪਣੇ ਗੁਰੂਆਂ ਬਾਰੇ? ਹਾਂਜੀ ਬੇਟਾ, ਤੁਸੀਂ ਦੱਸੋ, ਆਪਣੇ ਗੁਰੂਆਂ ਦੇ ਨਾਮ ਦੱਸੋਗੇ? ਪਹਿਲਾਂ ਤੁਸੀਂ ਆਪਣਾ ਨਾਮ ਦੱਸੋ।
ਯੈਸ ਸਰ। ਮੇਰਾ ਨਾਮ ਨਵਨੀਤ ਕੌਰ ਹੈ।
ਨਵਨੀਤ ਕੌਰ ਹੈ। ਗੁਰੂਆਂ ਦੇ ਨਾਮ ਦੱਸੋ।
ਪਹਿਲੇ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਜੇ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਜੇ ਸ਼੍ਰੀ ਗੁਰੂ ਅਮਰਦਾਸ ਜੀ, ਚੌਥੇ ਸ਼੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਸ਼੍ਰੀ ਗੁਰੂ ਅਰਜਨ ਦੇਵ ਜੀ, ਛੇਵੇਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੇਂ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ, ਅੱਠਵੇਂ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਨੌਵੇਂ ਸ਼੍ਰੀ ਗੁਰੂ ਹਰ ਤੇਗ ਬਹਾਦਰ ਤੇਗ ਬਹਾਦਰ ਜੀ, ਦਸਵੇਂ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ, ਗਿਆਰ੍ਹਵੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਬਹੁਤ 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 ਵਧੀਆ, ਬਹੁਤ ਵਧੀਆ।
ਧੰਨਵਾਦ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਸਾਡੇ ਬੱਚੇ ਜਿਹੜੇ ਹੈਗੇ ਉਹ ਜਨਰਲ ਨੌਲੇਜ ਬਹੁਤ ਕਾਫੀ ਅੱਛੇ ਨੇ। ਸੋ ਆਪਾਂ ਗੱਲ ਕਰੀਏ। ਹਾਂਜੀ ਬੇਟਾ, ਆਪ ਖੜੇ ਹੋ ਜਾਣਾ, ਠੀਕ ਹੈ। ਆਪ ਬਤਾਓ, who is the Prime Minister of India?
Shri Narendra Modi.
Okay, which country has launched Chandrayaan three?
India.
India have launched. ਠੀਕ ਹੈ ਜੀ। ਸੋ ਬੱਚਿਆਂ ਨੂੰ ਵੀ ਆਪਾਂ ਨਾਲ ਨਾਲ ਜੀਕੇ ਨਾਲ ਆਪਾਂ ਅਪਡੇਟ ਕੀਤਾ ਹੋਇਆ ਜੀ, ਠੀਕ ਹੈ।
ਵੈਰੀ ਗੁੱਡ। ਬਿਲਕੁਲ ਬਿਲਕੁਲ ਜੀ, ਬਿਲਕੁਲ ਸਰ।
ਸਿਟ ਡਾਊਨ ਬੇਟਾ, thank you. ਆਪਾਂ ਤੁਹਾਨੂੰ ਵੱਡੇ ਬੱਚੇ ਸੈਕਸ਼ਨ ਦਿਖਾਉਂਦੇ ਹਾਂ ਆਪਾਂ। ਆਜੋ ਸਰ। ਸਰ, ਸਾਡਾ ਇਹ ਸੀਨੀਅਰ ਬਲਾਕ ਹੈ। ਸੋ ਇਸ ਪਾਸੇ ਸਾਡਾ ਆਰਟਸ ਬਲਾਕ ਹੈਗਾ ਜੀ, ਆਰਟਸ ਬਲਾਕ ਸਾਡੇ ਇਸ ਪਾਸੇ ਪੈ ਗਿਆ।
ਆਰਟਸ ਬਲਾਕ ਹੈ, ਓਕੇ।
ਇਹ ਸਾਡਾ ਕਾਮਰਸ ਬਲਾਕ ਪੈਂਦਾ ਜੀ। ਸਾਇੰਸ ਆਪਾਂ ਉੱਪਰ ਦੇਖਿਆ ਸੀਗਾ, ਸਾਰਾ
ਅੱਛਾ, ਆਪਣੇ ਕੋਲ ਆਰਟਸ, ਕਾਮਰਸ, ਮੈਡੀਕਲ, ਨਾਨ ਮੈਡੀਕਲ ਸਾਰਾ ਕੁਝ ਹੈ।
ਸਾਰਾ ਕੁਝ ਹੈ ਸਾਡੇ ਕੋਲ, ਤਿੰਨੋਂ ਸਾਡੇ ਕੋਲ ਸਟਰੀਮਸ ਹੈਗੀਆਂ ਜੀ।
ਓ ਵੈਰੀ ਗੁੱਡ। ਠੀਕ ਹੈ ਸਰ। ਠੀਕ ਹੈ।
ਇਹਦੇ ਨਾਲ ਹੀ ਅਸੀਂ ਬੱਚਿਆਂ ਨੂੰ ਬੈਡਮਿੰਟਨ ਕੋਰਟ ਵੀ ਦਿੱਤਾ ਹੋਇਆ ਜੀ।
ਹਾਂਜੀ, ਇਹ ਬੈਡਮਿੰਟਨ ਕੋਰਟ ਆਪਾਂ ਬੱਚਿਆਂ ਨੂੰ ਦਿੱਤਾ ਪਿਆ ਜੀ ਨਾਲ, ਠੀਕ ਹੈ। ਇਹ ਬੱਚੇ ਕਰ ਰਹੇ ਨੇ, ਪਲੇ ਕਰ ਰਹੇ ਨੇ ਆਪਣਾ।
ਤੁਸੀਂ ਸਾਰੀਆਂ ਫੈਸਿਲਿਟੀਆਂ ਦੇ ਰਹੇ ਹੋ, ਮੈਂ ਇਹ ਚੀਜ਼ ਦੇਖੀ ਹੈ ਵੀ ਦੇਖੋ ਹਰ ਤਰ੍ਹਾਂ ਦੀ ਬੱਚੇ ਨੂੰ ਫੈਸਿਲਿਟੀ ਹੈਗੀ ਹੈ।
ਬਿਲਕੁਲ ਜੀ, ਬਿਲਕੁਲ। ਅਸੀਂ ਕਹਿੰਦੇ ਕਿ ਪੜ੍ਹਾਈ ਦੇ ਨਾਲ ਨਾਲ ਬੱਚੇ 'ਚ ਕੌਨਫੀਡੈਂਸ ਵੀ ਆਵੇ, ਸਪੋਰਟਸ ਵੀ ਬੱਚੇ ਅੱਗੇ ਜਾਣ। ਸੋ ਹਰ ਇੱਕ ਸਪੋਰਟਸ ਨੂੰ ਆਪਾਂ ਅੱਗੇ ਮੋਟੀਵੇਟ ਕੀਤਾ ਹੋਇਆ।
ਬਿਲਕੁਲ ਬਿਲਕੁਲ ਸਰ,
ਸੋ ਬੱਚੇ ਜੋ ਇੰਟਰਸਟ ਹੈ, ਅਸੀਂ ਕਦੀ ਮਨਾ ਨਹੀਂ ਕਰਦੇ ਜੀ।
ਬਿਲਕੁਲ ਸਰ,
ਜੋ ਸਪੋਰਟਸ ਦੀ ਰਿਕੁਆਇਰਮੈਂਟ ਕਰਦੇ, ਆਪਾਂ ਪੂਰੀ ਕਰ ਦਿੰਦੇ ਜੀ ਬੱਚਿਆਂ ਦੀ। ਜਦ ਆਪਾਂ ਤੁਹਾਨੂੰ ਦੱਸਿਆ ਸੀ, ਅਸੀਂ ਆਪਣੇ ਬੱਚੇ ਆਪਣੇ ਕਲਚਰ ਨਾਲ ਵੀ ਜੋੜੇ ਹੋਏ ਨੇ।
ਹਾਂਜੀ ਬਿਲਕੁਲ ਸਰ,
ਸੋ ਅਸੀਂ ਪੰਜਾਬ 'ਚ ਆਪਾਂ ਰਹਿ ਰਹੇ ਹਾਂ, ਸਾਡੇ ਪੰਜਾਬ ਜਿਹੜੇ ਲੋਕ ਨਾਚ ਨੇ, ਉਹਨੂੰ ਆਪਾਂ ਅਦਾ ਨਹੀਂ ਕਰ ਸਕਦੇ ਜੀ, ਠੀਕ ਹੈ।
ਹਾਂਜੀ ਬਿਲਕੁਲ ਸਰ,
ਸਾਡੇ ਲਈ ਭੰਗੜਾ, ਸਾਡੇ ਲਈ ਗਿੱਧਾ, ਅਸੀਂ ਆਪਣੇ ਬੱਚੇ ਦੀ ਟੀਮਾਂ ਤਿਆਰ ਕਰਦੇ ਹਾਂ ਜੀ ਭੰਗੜੇ ਲਈ।
ਓਕੇ, ਵਾਹ ਜੀ ਵਾਹ ਵਾਹ, ਬਹੁਤ ਵਧੀਆ ਗੱਲ ਹੈ।
ਸੋ ਉਹਦੀ ਤੁਹਾਡੀ ਆਪਾਂ ਇੱਕ ਇੱਕ ਝਲਕੀ ਦਿਖਾਉਂਦੇ ਹਾਂ ਸਾਡੇ ਬੱਚਿਆਂ ਦੇ ਪਰਫਾਰਮੈਂਸ ਦੀ।
ਬਿਲਕੁਲ ਸਰ, ਬਿਲਕੁਲ, ਅਸੀਂ ਜ਼ਰੂਰ ਦੇਖਾਂਗੇ ਜੀ।
ਆਓ ਸਰ ਪਲੀਜ਼। ਹਾਂਜੀ ਸਰ,
ਸਰ, ਭੰਗੜਾ ਦੇਖ ਕੇ ਤਾਂ ਆਪਣੇ ਪੁਰਾਣੇ ਸਕੂਲ ਦੇ ਦਿਨਾਂ ਦੀ ਯਾਦਾਂ ਦੇਖੋ ਤਾਜ਼ੀਆਂ ਹੋ ਗਈਆਂ। ਤੇ ਭੰਗੜੇ ਤੋਂ ਇਲਾਵਾ ਵੀ ਬੱਚੇ ਕੁਝ ਹੋਰ ਵੀ ਕਰ ਲੈਂਦੇ ਆ?
ਬਹੁਤ ਅੱਛੀ ਗੱਲ ਹੈ, ਅੱਛੀ ਗੱਲ ਹੈ। ਹਾਂਜੀ ਸਰ, ਸਾਡੀ ਕੁੜੀਆਂ ਗਿੱਧਾ ਬਹੁਤ ਵਧੀਆ ਕਰਦੀਆਂ ਜੀ।
ਓਕੇ,
ਸੋ ਆਪਾਂ ਬੜਾ ਸਾਡਾ ਪੰਜਾਬ ਦਾ ਲੋਕ ਨਾਚ ਵੀ ਗਿੱਧਾ ਹੈਗਾ, ਸੋ ਆਪਾਂ ਦਿਖਾਇਆ ਜੀ।
ਦਿਖਾਓਗੇ ਜਰਾ ਆਪਾਂ?
ਸੋ ਅਸੀਂ ਸਾਡੇ ਬੱਚੇ ਤੁਹਾਡੇ ਵਿੱਚ ਪ੍ਰਿਪੇਅਰ ਕੀਤਾ ਹੈ, ਤੁਸੀਂ ਦੇਖੋ ਸਰ, ਬੱਚੇ ਪਰਫਾਰਮੈਂਸ ਚੈੱਕ ਕਰੋ ਤੁਸੀਂ।
ਓਕੇ, ਠੀਕ ਹੈ, ਠੀਕ ਹੈ ਸਰ।
ਹਾਂਜੀ ਸਰ, ਗਿੱਧਾ ਪਰਫਾਰਮੈਂਸ ਦੇਖੋ ਬੱਚੇ।
ਆਵਾ ਆਵਾ ਨੀ ਮੈਂ ਨੱਚਦੀ ਝੂਮਦੀ ਆਵਾਂ, ਆਵਾ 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 ਨੀ ਮੈਂ ਨੱਚਦੀ ਝੂਮਦੀ ਆਵਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵੇੜਾ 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 ਕੁੜੀਓ। ਖੁੱਲ ਜਾਵੇ ਗੁੱਤ ਭਾਵੇਂ ਖਿੱਲਰ ਜਾਣ ਵਾਲੀ, ਖੁੱਲ ਜਾਵੇ ਗੁੱਤ ਭਾਵੇਂ ਖਿੱਲਰ ਜਾਣ ਵਾਲੀ, ਧਰਤੀ ਹਲਾ ਦੂੰ ਮੈਂ ਤਾਂ ਪਾ ਦੂੰਗੀ ਧਮਾਲੀ, ਧਰਤੀ ਹਲਾ ਦੂੰ ਮੈਂ ਤਾਂ ਪਾ ਦੂੰਗੀ ਧਮਾਲੀ, ਧਰਤੀ ਹਲਾ ਦੂੰ ਮੈਂ ਤਾਂ ਪਾ ਦੂੰਗੀ ਧਮਾਲੀ, ਧਰਤੀ ਹਲਾ ਦੂੰ ਮੈਂ ਤਾਂ ਪਾ ਦੂੰਗੀ ਧਮਾਲੀ। ਅੜੀ ਪਾ ਸੂਈਆਂ ਵੇਚਣ ਲਾ ਦੇਣਗੇ ਜੀ ਮੈਨੂੰ, ਸੂਈਆਂ ਵੇਚਣ ਲਾ ਦੇਣਗੇ, ਸੂਈਆਂ ਵੇਚਣ ਲਾ ਦੇਣਗੇ ਜੀ ਮੈਨੂੰ, ਸੂਈਆਂ ਵੇਚਣ ਲਾ ਦੇਣਗੇ।
ਜਿਵੇਂ ਕਿ ਸਰ ਆਪਾਂ ਦੇਖ ਰਹੇ ਹਾਂ ਤੁਹਾਡੇ ਕੋਲ ਇੰਨੇ ਸਟੂਡੈਂਟਸ ਦੀ ਸਟਰੈਂਥ ਹੈ ਤੇ ਬੱਚਿਆਂ ਨੂੰ ਲੈ ਕੇ ਆਉਣ ਦਾ, ਛੱਡ ਕੇ ਆਉਣ ਦਾ ਆਪਣੇ ਕੋਲ ਫੈਸਿਲਿਟੀ ਵਗੈਰਾ?
ਸਾਡੇ ਕੋਲ ਫੁੱਲ ਟਰਾਂਸਪੋਰਟ ਸਰਵਿਸ ਸਾਡੇ ਕੋਲ ਹੈਗੀ ਜੀ।
ਓਕੇ,
ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਪਹਿਲਾਂ ਅਸੀਂ ਇੱਧਰ ਦੇਖ ਲਓ ਪਹਿਲਾਂ, ਉਹ ਸਾਡੀਆਂ ਸਾਰੀਆਂ ਬੱਸਾਂ ਬਹੁਤ ਤਰੀਕੇ ਨਾਲ ਖੜੀਆਂ ਹੋਈਆਂ ਜੀ।
ਬਿਲਕੁਲ ਸਰ,
ਸ਼ੈਡਿੰਗ ਬੱਸਾਂ ਲਈ ਆਪਾਂ ਦਿੱਤੀ ਹੋਈ ਹੈ।
ਸਾਡੀ ਤੇ ਸਾਡੇ ਪ੍ਰੋਪਰ ਯੂਨੀਫਾਰਮ ਆਪਾਂ ਰੱਖੀਏ, ਡਰਾਈਵਰ ਦੇ ਹੈਗੇ ਨੇ ਔਰ ਸਾਰੇ ਜੀ ਟ੍ਰੇਨਡ ਡਰਾਈਵਰ ਹੈਗੇ ਨੇ, ਕੁਆਲੀਫਾਈ ਸਾਡੇ ਡਰਾਈਵਰ ਹੈਗੇ ਨੇ।
ਦੇਖਦੇ ਹਾਂ ਥੋੜੇ ਡਰਾਈਵਰ ਵਗੈਰਾ ਦੇਖੋ, ਸਾਰਿਆਂ ਦੀ ਫੁੱਲ ਡਰੈਸ ਨੇ, ਬਿਲਕੁਲ ਯੂਨੀਫਾਰਮ ਦੇ ਵਿੱਚ ਨੇ। ਬਿਲਕੁਲ ਬਿਲਕੁਲ ਨਹੀਂ ਲੱਗ ਹੀ ਰਿਹਾ ਜੀ, ਦੇਖਣ ਤੋਂ ਆਪਾਂ ਨੂੰ ਪਤਾ ਲੱਗ ਰਿਹਾ ਜੀ ਸੀਨੀਅਰ ਨੇ ਬਿਲਕੁਲ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਨੇ ਆਪਾਂ ਨੂੰ ਵੈਸੇ ਤਾਂ ਦੇਖੋ ਸਾਰਾ ਕੁਝ ਦੱਸ ਦਿੱਤਾ ਬੱਸਾਂ ਦੇ ਬਾਰੇ, ਤੇ ਤੁਸੀਂ ਇਹ ਦੱਸੋਗੇ ਆਪਾਂ ਨੂੰ ਕਿ ਕਿੱਥੋਂ ਕੁ ਤੱਕ ਦੇ ਬੱਚੇ ਆਪਣੇ ਕੋਲੇ ਆ ਰਹੇ ਨੇ, ਆਪਣੇ ਨੇੜੇ ਤੇੜੇ ਦੇ ਇਲਾਕੇ ਦੇ?
ਜੀ। ਸਾਡੇ ਕੋਲੇ ਜੀ ਸੱਤਰ ਪਿੰਡਾਂ ਤੋਂ ਬੱਸਾਂ ਚੱਲ ਰਹੀਆਂ ਨੇ।
ਸੱਤਰ ਪਿੰਡਾਂ ਦੀਆਂ?
ਹਾਂਜੀ, ਪਿਛਲੇ ਸੋਲਾਂ ਸਾਲਾਂ ਤੋਂ ਟਰਾਂਸਪੋਰਟ ਚਲਾ ਰਹੇ ਅਸੀਂ ਐਸਜੀਜੀ ਸਕੂਲ ਦੀ।
ਓ ਵਾਹ, ਠੀਕ ਹੈ ਸਰ।
ਠੀਕ ਹੈ ਜੀ, ਸਕੂਲ ਦੀ ਖੁਦ ਦੀ ਟਰਾਂਸਪੋਰਟ ਆ।
ਓਕੇ,
ਸਾਡਾ ਮੇਨ ਮੈਸੇਜ ਮਾਪਿਆਂ ਨੂੰ ਇਹੀ ਆ ਵੀ ਬੱਚਿਆਂ ਨੂੰ ਸਕੂਲ ਬੱਸ ਦੇ ਵਿੱਚ ਹੀ ਭੇਜਿਆ ਜਾਵੇ।
ਠੀਕ ਹੈ ਸਰ,
ਕਈ ਮਾਪੇ ਕਹਿ ਦਿੰਦੇ ਨੇ ਜੀ ਸਕੂਲ ਬੱਸ ਕਿਰਾਇਆ ਜ਼ਿਆਦਾ ਆ, ਵੀਹ ਰੁਪਏ ਪਰ ਡੇ ਕੋਈ ਜ਼ਿਆਦਾ ਨਹੀਂ ਹੁੰਦਾ ਬੱਚਿਆਂ ਦੇ ਵਧੀਆ ਭਵਿੱਖ ਦੇ ਲਈ।
ਠੀਕ ਹੈ ਸਰ। ਨਹੀਂ ਨਹੀਂ ਬਿਲਕੁਲ ਬਈ,
ਠੀਕ ਹੈ ਜੀ, ਤਾਂ ਸਾਡੀ ਬੇਨਤੀ ਬਸ ਮਾਪਿਆਂ ਨੂੰ ਇਹੀ ਆ ਮੇਨ ਵੀ ਤੁਸੀਂ ਸਕੂਲ ਬੱਸ ਦੇ ਵਿੱਚ ਹੀ ਬੱਚਿਆਂ ਨੂੰ ਭੇਜੋ।
ਬਿਲਕੁਲ ਸਰ। ਲਾਸਟ 'ਚ ਮੈਂ ਤੁਹਾਨੂੰ ਇਹ ਪੁੱਛਣਾ ਚਾਹੂੰਗਾ, ਜੇ ਦੇਖੋ ਜਿਵੇਂ ਆਪਣੇ ਹੁਣ ਇੰਨੇ ਦਰਸ਼ਕ ਆਪਾਂ ਨੂੰ ਦੇਖ ਰਹੇ ਨੇ ਤੇ ਉਹਨਾਂ ਦੇ ਮਨ 'ਚ ਹੋਊਗਾ ਕਿ ਵੀ ਆਪਾਂ ਵੀ ਚਲੋ ਇਸ ਸਕੂਲ ਦੇ ਵਿੱਚ ਜਾਈਏ, ਤਾਂ ਮੈਂ ਤਾਂ ਸਾਰਿਆਂ ਨੂੰ ਕਹੂੰਗਾ ਕਿ ਦੇਖੋ ਇੰਨੀਆਂ ਫੈਸਿਲਿਟੀਆਂ ਦੇ ਰਹੇ ਨੇ, ਤੇ ਸਾਰਿਆਂ ਨੂੰ ਇੱਕ ਵਾਰੀ ਪੇਰੈਂਟਸ ਨੂੰ ਵੀ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ ਕਿ ਆ ਕੇ ਦੇਖੋ ਸਕੂਲ ਦੀਆਂ ਸਹੂਲਤਾਂ ਦੇਖੋ।
ਹਾਂਜੀ ਸਰ। ਹਾਂਜੀ, ਬਿਲਕੁਲ ਬਿਲਕੁਲ ਸਰ। ਹਾਂਜੀ
ਤੇ ਕੀ ਆਪਣੀ ਐਡਮਿਸ਼ਨਸ ਵਗੈਰਾ ਚੱਲ ਰਹੀਆਂ ਨੇ ਸਰ?
ਹਾਂਜੀ ਸਰ, ਸਾਡਾ ਦਾਖਲਾ ਸ਼ੁਰੂ ਹੋਇਆ ਪਿਆ ਜੀ।
ਓਕੇ,
ਠੀਕ ਹੈ, ਪ੍ਰੀ ਨਰਸਰੀ ਤੋਂ ਲੈ ਕੇ ਕਲਾਸ ਟਵੈਲਥ ਤੱਕ ਅਸੀਂ ਬੱਚਾ ਐਡਮਿਸ਼ਨ ਕਰਵਾ ਰਹੇ ਹਾਂ।
ਠੀਕ ਹੈ ਜੀ,
ਠੀਕ ਹੈ, ਤਾਂ ਜਿਹੜੀ ਸਾਡੇ ਨਿਊ ਐਡਮਿਸ਼ਨਸ ਹੁੰਦੇ, ਤੁਹਾਨੂੰ ਆਲਰੇਡੀ ਮੈਂ ਕਹਿ ਚੁੱਕਾ ਜਿਵੇਂ ਕਿ ਸਾਡਾ ਕੋਈ ਦਾਖਲਾ ਫੀਸ ਨਹੀਂ ਹੈਗੀ, ਤੇ ਨਿਊ ਐਡਮਿਸ਼ਨ ਨੂੰ ਅਸੀਂ ਬੁੱਕਸ ਦੇ ਨਾਲ ਨਾਲ ਆਪਾਂ ਉਹਨਾਂ ਨੂੰ ਬੈਗ ਵੀ ਫ੍ਰੀ ਦਿੰਦੇ ਹਾਂ ਜੀ।
ਠੀਕ ਹੈ ਸਰ। ਅੱਛਾ, ਨਿਊ ਐਡਮਿਸ਼ਨ ਤੇ?
ਹਾਂਜੀ ਹਾਂਜੀ ਤੇ ਜਿਹੜਾ ਵੀ ਜਿਹੜੀ ਜਿਹੜੀ ਬੁੱਕਸ ਹੈਗੀਆਂ ਸਾਡੀਆਂ, ਉਹ ਤਾਂ ਸਭ ਬੱਚਿਆਂ ਲਈ ਆਪਾਂ ਫ੍ਰੀ ਫ੍ਰੀ ਕਰਦੇ ਨੇ, ਪਰ ਜਿਹੜੀ ਨਿਊ ਐਡਮਿਸ਼ਨ ਸਾਡੇ ਕੋਲ ਆਉਂਦੀ, ਆਪਾਂ ਨੂੰ ਐਕਸਟਰਾ ਉਹਨਾਂ ਨੂੰ ਬੈਗ ਵੀ ਦੇ ਦਈਦਾ ਜੀ।
ਓਕੇ ਓਕੇ, ਉਹ ਤਾਂ ਹਾਂਜੀ ਬਿਲਕੁਲ ਫ੍ਰੀ ਹੈ।
ਠੀਕ ਹੈ, ਚਲੋ ਇਹ ਵੀ ਬਰਡਨ ਅਸੀਂ ਆਪਣੇ ਉੱਤੇ ਲੈ ਲਈਦਾ ਜੀ।
ਠੀਕ ਹੈ, ਠੀਕ ਹੈ ਸਰ, ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਜੀ ਸਰ।
ਠੀਕ ਹੈ ਜੀ, ਇਹ ਸਾਡਾ ਚੱਲ ਰਿਹਾ।
ਦੇਖਿਆ ਦੇਖੋ ਸਰ, ਤੁਸੀਂ ਸਾਨੂੰ ਸਾਰਾ ਸਕੂਲ ਦਿਖਾਇਆ, ਇੰਨੀਆਂ ਫੈਸਿਲਿਟੀਆਂ ਤੁਸੀਂ ਬੱਚੇ ਨੂੰ ਦੇ ਰਹੇ ਹੋ, ਤਾਂ ਮੇਰੇ ਮਨ 'ਚ ਹੁਣ ਇੱਕ ਇੱਕ ਇਹ ਕੁਐਸਚਨ ਹੈ ਕਿ ਬਾਕੀ ਜਿਹੜੇ ਆਪਣੇ ਵਿਊਅਰ ਉਹਨਾਂ ਦੇ ਦਿਮਾਗ 'ਚ ਵੀ ਹੋਊਗਾ ਕਿ ਇੰਨੀਆਂ ਫੈਸਿਲਿਟੀਆਂ ਦੇਣ ਨਾਲ ਇਹਨਾਂ ਦੀ ਫੀਸ ਕਿੰਨੀ ਕੁ ਹੈ ਜੀ, ਮਤਲਬ ਕੀ ਤੁਸੀਂ ਫੀਸ ਲੈ ਰਹੇ ਹੋ ਬੱਚੇ ਤੋਂ?
ਹਾਂਜੀ ਹਾਂਜੀ ਸਰ। ਹਾਂਜੀ ਹਾਂ, ਚਲੋ ਤੁਸੀਂ ਬਹੁਤ ਅੱਛਾ ਕੁਐਸਚਨ ਪੁੱਛਿਆ। ਦੇਖੋ, ਸਾਡੀ ਜਿਹੜੀ ਸੰਸਥਾ, ਤੁਹਾਨੂੰ ਮੈਂ ਸਟਾਰਟਿੰਗ 'ਚ ਵੀ ਕਿਹਾ ਸੀਗਾ, ਸਾਡੀ ਜਿਹੜੀ ਸੰਸਥਾ ਦਾ ਇੱਕ ਹੀ ਵਿਜ਼ਨ, ਆਪਾਂ ਕੁਆਲਿਟੀ ਐਜੂਕੇਸ਼ਨ ਦੇਈਏ।
ਹਾਂਜੀ ਬਿਲਕੁਲ ਸਰ,
ਸੋ ਮੈਂ ਇੱਥੇ ਗੱਲ ਕਹਿਣਾ ਚਾਹੂੰਗਾ ਕਿ ਸਕੂਲ ਦਾ ਇੱਕ ਰੁਪਇਆ ਵੀ ਜਿਹੜਾ ਹੈਗਾ, ਜਿਹੜਾ ਕਿ ਇੱਕ ਪੈਸਾ ਜਿਹੜਾ ਹੈਗਾ, ਉਹ ਸਕੂਲ ਦੇ ਉੱਪਰ ਹੀ ਲੱਗਦਾ।
ਬਿਲਕੁਲ ਸਰ।
ਸਾਡੀ ਸਕੂਲ ਦੀ ਜੋ ਸੁਸਾਇਟੀ ਹੈ ਜਾਂ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਦਾ ਇਹੀ ਵਿਜ਼ਨ ਹੈਗਾ ਆ ਕਿ ਅਸੀਂ ਇਸ ਸਕੂਲ ਨੂੰ ਨਿੱਜੀ ਹਿੱਤ ਲਈ ਨਹੀਂ ਖੋਲ੍ਹਿਆ ਹੋਇਆ, ਅਸੀਂ ਬੱਚਿਆਂ ਲਈ ਖੋਲ੍ਹਿਆ ਹੋਇਆ, ਕੁਆਲਿਟੀ ਐਜੂਕੇਸ਼ਨ ਦੇਣੀ ਹੈ।
ਹਾਂਜੀ ਸਰ, ਠੀਕ ਹੈ ਸਰ, ਬਿਲਕੁਲ ਸਰ,
ਠੀਕ ਹੈ, ਤੇ ਜੋ ਵੀ ਇਹਦੇ ਵਿੱਚ ਸਾਡੀ ਇਨਕਮ ਹੈਗੀ ਉਹ ਬੱਚੇ ਉੱਪਰ ਆਪਾਂ ਉਹਦੀ ਇੰਪਰੂਵਮੈਂਟ ਲਈ, ਸਕੂਲ ਦੀ ਤਰੱਕੀ ਲਈ ਆਪਾਂ ਲਗਾਈ ਜਾਂਦੇ ਨੇ।
ਬਿਲਕੁਲ ਬਿਲਕੁਲ ਸਰ।
ਠੀਕ ਹੈ, ਤੇ ਇਸ ਚੀਜ਼ ਨੂੰ ਆਪਾਂ ਰੱਖਦੇ ਹੋਏ ਸਾਡੀ ਜਿਹੜੀ ਫੀਸ ਸਟਰਕਚਰ ਹੈ ਬੜੀ ਰੀਜ਼ਨੇਬਲ ਹੈ, ਪਾਕਟ ਫਰੈਂਡਲੀ ਫੀਸ ਹੈਗੀ ਹੈ।
ਹਾਂਜੀ, ਓਕੇ।
ਠੀਕ ਹੈ, ਇੱਥੇ ਮੈਂ ਗੱਲ ਕਹਿਣਾ ਚਾਹੂੰਗਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਖਲਾ ਫੀਸ ਨਹੀਂ ਲੈਂਦੇ ਬੱਚਿਆਂ ਕੋਲੋਂ।
ਵੀ ਤੁਸੀਂ ਜਿਵੇਂ ਹਰ ਸਾਲ ਸਕੂਲਾਂ ਲੈਂਦੇ ਹੋ ਉੱਦਾਂ ਦਾ ਕੁਛ
ਨਹੀਂ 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 ਸਾਡਾ ਕੋਈ ਦਾਖਲਾ ਫੀਸ ਨਹੀਂ ਹੈਗਾ ਬੱਚੇ ਦੀ। ਅਸੀਂ ਵਿਦਆਊਟ ਐਨੀ ਕੋਸਟ ਬੱਚਾ ਜਿਹੜਾ ਹੈਗਾ ਸਕੂਲ ਦੇ ਵਿੱਚ ਆਪਾਂ ਐਡਮਿਟ ਕਰਾਉਂਦੇ ਹਾਂ।
ਇੱਕ ਵਾਰ ਵੀ ਨਹੀਂ? ਦੇਖੋ ਇਹ ਵੀ ਗੱਲ ਬਹੁਤ ਵਧੀਆ ਕਿ ਕੋਈ ਐਡਮਿਸ਼ਨ ਫੀਸ ਹੀ ਨਹੀਂ।
ਠੀਕ ਹੈ, ਰਜਿਸਟ੍ਰੇਸ਼ਨ ਕਰਵਾਉਂਦੇ ਨੇ। ਠੀਕ ਹੈ, ਇੱਕ ਚੀਜ਼ ਤੁਹਾਨੂੰ ਮੈਂ ਇੱਥੇ ਹੋਰ ਗਾਈਡ ਕਰਨਾ ਚਾਹੂੰਗਾ ਜੀ ਕਿ ਜਿਹੜਾ ਕਿਤਾਬਾਂ ਦਾ ਬਹੁਤ ਇੱਕ ਵੱਡਾ ਬਰਡਨ ਹੁੰਦਾ ਪੇਰੈਂਟਸ ਦੇ ਉੱਪਰ ਕਿ ਜੀ ਕਿਤਾਬਾਂ ਬੜੀਆਂ ਮਹਿੰਗੀਆਂ ਵਿਕਦੀਆਂ, ਬਾਅਦ ਤੁਸੀਂ ਛੋਟੀ ਬੱਚੇ ਕਲਾਸ ਕਿਤਾਬਾਂ ਲੈਣ ਜਾਓ, ਢਾਈ ਹਜ਼ਾਰ ਤਿੰਨ ਹਜ਼ਾਰ ਦਾ ਸੈੱਟ ਮਿਲਦਾ ਜੀ, ਚਾਰ ਹਜ਼ਾਰ ਤੱਕ ਸੈੱਟ ਵੀ ਮਿਲਦਾ ਹੈ।
ਹਾਂਜੀ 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 ਬਿਲਕੁਲ ਸਰ, ਬਿਲ ਬਿਲਕੁਲ ਸਰ ਆਉਂਦੀ ਹੈ। ਹੂੰ,
ਪਰ ਸਾਡਾ ਜਿਹੜਾ ਵਿਜ਼ਨ ਹੈ, ਸਾਡੀ ਮੈਨੇਜਮੈਂਟ ਦਾ ਵਿਜ਼ਨ ਹੈ, ਸਾਡੇ ਸਕੂਲ ਅਥਾਰਟੀ ਦਾ ਵਿਜ਼ਨ ਹੈ, ਇਹ ਹੈ ਕਿ ਅਸੀਂ ਬੱਚੇ ਨੂੰ ਫ੍ਰੀ ਆਫ ਕਾਸਟ ਕਿਤਾਬਾਂ ਦਈਏ। ਸੋ ਉਹ ਵੀ ਭਾਰ ਅਸੀਂ ਸਕੂਲ ਨੇ ਆਪਣੇ ਉੱਪਰ ਲਿਆ ਹੋਇਆ ਜੀ।
ਓ ਵੈਰੀ ਗੁੱਡ ਜੀ, ਠੀਕ ਹੈ ਜੀ।
ਠੀਕ ਹੈ, ਕਿ ਬੱਚਿਆਂ ਦੇ ਪੇਰੈਂਟਸ ਨੂੰ ਅਸੀਂ ਕਿਸੇ ਤਰ੍ਹਾਂ ਵੀ ਘੱਟੋ ਘੱਟ ਜੀ ਆਪਾਂ ਉਹਨਾਂ ਦੇ ਪੈਸਿਆਂ ਵਿੱਚ ਉਹਨੂੰ ਵਧੀਆ ਬੱਚਿਆਂ ਨੂੰ ਐਜੂਕੇਸ਼ਨ ਦਈਏ ਜੀ। ਠੀਕ ਹੈ,
ਜੇ ਆਪਾਂ ਦੇਖਦੇ ਹਾਂ ਬਾਕੀ ਸਕੂਲ ਤੋਂ ਦੇਖਦੇ ਹਾਂ ਵੀ ਪਾਰਟਿਕੂਲਰ ਉਹੀ ਸ਼ਾਪ ਤੋਂ ਜਾ ਕੇ ਜੀ ਕਿਤਾਬਾਂ ਲੈ ਲਓ, ਤੁਸੀਂ ਬਿਲਕੁਲ ਫ੍ਰੀ ਆਫ ਕਾਸਟ ਦੇ ਰਹੇ ਹੋ?
ਨਹੀਂ ਨਹੀਂ ਜੀ, ਅਸੀਂ ਫ੍ਰੀ ਆਫ ਕਾਸਟ ਦੇ ਰਹੇ ਜੀ। ਦੇਖੋ, ਸਾਡਾ ਜੋ ਵੀ ਉਹਦਾ ਜੋ ਵੀ ਕਾਸਟ ਹੈ, ਆਪਾਂ ਸਕੂਲ ਬੇਅਰ ਕਰਦਾ ਜੀ।
ਠੀਕ ਹੈ, ਠੀਕ ਹੈ।
ਸੋ ਅਸੀਂ ਬੱਚੇ ਨੂੰ ਕੋਈ ਅਸੀਂ ਅ, ਕਿਤਾਬਾਂ ਦੇ ਕੋਈ ਪੈਸੇ ਨਹੀਂ ਲੈਂਦੇ।
ਬਹੁਤ- ਬਹੁਤ ਵਧੀਆ ਗੱਲ ਹੈ ਸਰ।
ਫ੍ਰੀ ਆਫ ਕਾਸਟ ਅਸੀਂ ਬੱਚਿਆਂ ਨੂੰ ਅਸੀਂ ਬੁੱਕਸ ਪ੍ਰੋਵਾਈਡ ਕਰਵਾਉਂਦੇ ਹਾਂ ਜੀ।
ਬਹੁਤ ਵਧੀਆ ਜੀ।
ਠੀਕ ਹੈ, ਤੇ ਸਾਡੀ ਹੁਣ- ਹਾਂਜੀ।
ਪਹਿਲਾਂ ਦੇਖੋ ਸੁਣਿਆ ਸੀ, ਅੱਜ ਅਸੀਂ ਆਪ ਦੇਖਿਆ। ਅੱਗੇ ਤੇ ਗੱਲਾਂ ਸੁਣਦੇ ਹੁੰਦੇ ਸੀ ਵੀ ਐਸੀ ਸਕੂਲ ਦੇ ਵਿੱਚ ਹੈ, ਇਹ ਚੀਜ਼ਾਂ ਦੀ ਕੁਆਲਿਟੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਜ ਤੁਸੀਂ ਦੇਖੋ, ਸਾਨੂੰ ਇੱਥੇ ਬੁਲਾ ਕੇ, ਪਰਮਿਸ਼ਨ ਦੇ ਕੇ ਅਸੀਂ ਸਾਰਾ ਕੁਝ ਆਪਣੇ ਅੱਖੀਂ ਦੇਖਿਆ ਤਾਂ ਪਤਾ ਲੱਗਿਆ ਕਿ ਸਾਰਾ ਕੁਝ ਮਿਲ ਰਿਹਾ ਹੈ।
ਹਾਂਜੀ, ਹਾਂਜੀ, ਬਿਲਕੁਲ ਬਿਲਕੁਲ ਸਰ। ਬਿਲਕੁਲ ਸਰ, ਬਿਲਕੁਲ ਸਹੀ ਚੀਜ਼ ਹੈਗੀ ਹੈ। ਸੋ ਸਾਡਾ ਇਹੀ ਮੋਟਿਵ ਹੈ ਜੀ, ਬਸ ਕੁਆਲਿਟੀ ਐਜੂਕੇਸ਼ਨ ਦਈਏ ਬੱਚਿਆਂ ਨੂੰ।
ਬਿਲਕੁਲ ਸਰ।
ਸੋ ਉਹਦਾ ਬਰਡਨ ਪੇਰੈਂਟਸ ਤੇ ਨਾ ਪਾਈਏ।
ਬਿਲਕੁਲ ਸਰ।
ਠੀਕ ਹੈ, ਸਾਡਾ ਸਕੂਲ ਅਥਾਰਟੀ ਇਸ ਚੀਜ਼ ਨੂੰ ਆਪਾਂ ਪ੍ਰਮੋਟ ਕਰਦੇ ਹਾਂ।
ਠੀਕ ਹੈ ਸਰ।
ਹਾਂਜੀ ਸਰ, ਹਾਂਜੀ ਸਰ।
ਤੇ ਸਰ ਦੇਖੋ, ਜਾਂਦੇ ਜਾਂਦੇ ਤੁਹਾਡਾ ਬਹੁਤ ਬਹੁਤ thank you ਜੀ।
ਕੋਈ ਗੱਲ ਨਹੀਂ ਸਰ,
ਤੁਸੀਂ ਸਾਨੂੰ ਸਾਰਾ, ਨਹੀਂ ਨਹੀਂ, ਡਿਊਟੀ ਸਰ, ਤੁਸੀਂ ਦੇਖੋ ਸਾਨੂੰ ਸਾਰਾ ਸਕੂਲ ਵਿਜ਼ਿਟ ਕਰਵਾਇਆ, ਆਪਣਾ ਟਾਈਮ ਛੱਡਿਆ। ਤੇ ਮੈਂ ਜਾਂਦੇ ਜਾਂਦੇ ਆਪਣੇ ਸਾਰੇ ਦਰਸ਼ਕਾਂ ਨੂੰ ਰਿਕੁਐਸਟ ਕਰੂੰਗਾ ਕਿ ਜਿਨ੍ਹਾਂ ਨੇ ਵੀ ਨਿਊ ਐਡਮਿਸ਼ਨਸ ਕਰਵਾਉਣੀਆਂ ਜਾਂ ਆਪਣੇ ਬੱਚਿਆਂ ਨੂੰ ਲਗਾਉਣਾ ਹੈ, ਤਾਂ ਇੱਕ ਵਾਰ ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰੋ। ਤੁਸੀਂ ਪਹਿਲਾਂ ਸਕੂਲ ਨੂੰ ਦੇਖੋ, ਉਹਦੇ ਬਾਰੇ ਜਾਂਚ ਪੜਤਾਲ ਕਰੋ, ਫਿਰ ਆਪਣੇ ਬੱਚੇ ਲਗਾਓ। ਤੁਸੀਂ ਦੇਖੋਗੇ, ਇੱਥੇ ਮਾਹੌਲ ਦੇਖੋਗੇ, ਤੁਸੀਂ ਖੁਦ ਬ ਖੁਦ ਲਗਾਓਗੇ। ਸਾਨੂੰ ਤਾਂ ਇੱਥੇ ਆ ਕੇ ਬਹੁਤ ਅੱਛਾ ਲੱਗਿਆ। ਪਹਿਲਾਂ ਸੁਣਿਆ ਸੀਗਾ, ਅੱਜ ਆਪਣੀ ਅੱਖੀਂ ਦੇਖਿਆ। ਤੇ ਜਿਹੜੇ ਬਾਹਰ ਵੀ ਬੈਠੇ ਨੇ, ਜਿਹੜੇ ਇੱਥੇ ਪੜ੍ਹ ਕੇ ਗਏ ਨੇ, ਸਟੂਡੈਂਟਸ ਜਿਹੜੇ ਪੜ੍ਹ ਚੁੱਕੇ ਨੇ, ਉਹ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਹਨਾਂ ਦੇ ਵੀ ਅੱਗੇ ਬੱਚੇ ਦੇਖਣ ਤੇ ਉਹ ਵੀ ਵੱਧ ਤੋਂ ਵੱਧ ਇੱਥੇ ਆਏ, ਇੱਥੇ ਆ ਕੇ ਆਪਣੀ ਐਡਮਿਸ਼ਨਸ ਕਰਵਾਉਣ। Thank you sir.
Thank you so much sir.